ਸੁਖਬੀਰ ਸਿੰਘ ਜੀ, ਜਿਵੇਂ ਤੁਹਾਡੇ ਹੱਥ ਦੇ ਵਿੱਚ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ ਹੈ।
ਤੋ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਵਿੱਚ ਕਲਗੀਧਰ ਸਾਹਿਬ ਮਹਾਰਾਜ ਜੀ ਦੇ ਖਜ਼ਾਨੇ ਵਿੱਚ ਇਸ ਸਰੂਪ ਦੀ ਜਿਹੜੀ ਰਬਾਬ ਹੈ, ਉਹ ਹੁਣ ਵੀ ਪੰਥ ਦੇ ਕੋਲ ਹੈ ਆ, ਕਪੂਰਗੜ੍ਹ ਵਿਖੇ ਹੈ ਆ।
ਹੂੰ ਵਾਹ
ਤੇ ਮੈਂ ਤੇ ਇਹਨਾਂ ਨੂੰ ਵੀ ਬਹੁਤ ਵੱਡੇ ਭਾਗਾਂ ਵਾਲੇ ਜਾਣਦਾ ਹਾਂ, ਜਿਨ੍ਹਾਂ ਨੇ ਸਤਿਗੁਰੂ ਦੀ ਕਿਰਪਾ ਨਾਲ ਉਹ ਸਰੂਪ ਨੂੰ ਐਵੇਂ ਘਾੜਤ ਘੜੀ।
ਜੀ, ਬਿਲਕੁਲ।
ਇਹ ਤੇ ਕਪੂਰਗੜ੍ਹ ਜੋ ਸਰੂਪ ਹੈ ਰਬਾਬ ਦਾ, ਉਹ ਇਕੱਲਾ ਭਾਂਡਾ ਹੀ ਹੈ, ਉੱਪਰ ਕੋਈ ਚਮੜਾ ਤਾਰ ਨਹੀਂ ਹੈ, ਜਾਂ ਫਿਰ ਉਹਦਾ ਸਰੂਪ ਪੁਰਾਣਾ ਹੋ ਗਿਆ, ਮੜ੍ਹਿਆ ਨਹੀਂ ਜਾ ਸਕਦਾ, ਚਾਹੇ ਜਿੱਦਾਂ ਵੀ ਹੈ ਉਹ ਸੋਹਣਾ ਹੈ, ਲੇਕਿਨ ਆਪਣੇ ਹੱਥ ਵਿੱਚ ਵਜਾਉਣ ਵਾਸਤੇ ਉਹਦਾ ਸਰੂਪ ਚਾਹੀਦਾ ਸੀ।
ਹਾਂ। ਹੂੰ ਜੀ, ਬਿਲਕੁਲ।
ਭਾਈ ਗੁਰੂ ਲਾਲ ਸਿੰਘ ਜੀ ਨੇ ਬਹੁਤ ਸੋਹਣੀ ਮਿਹਨਤ ਕੀਤੀ ਆ।
ਜੀ। ਹਾਂ
ਪਹਿਲਾਂ ਤੇ ਬੜਾ ਸਪੈਸ਼ਲ ਇਹਦੇ ਵਾਸਤੇ ਲੱਕੜ ਸਾਨੂੰ ਵਨ ਪੀਸ ਹੀ ਲੈਣ, ਵਨ ਪੀਸ ਆ, ਪੂਰੇ ਦਾ ਪੂਰੀ ਇੱਕੋ ਪੀਸ ਦੇ ਵਿੱਚੋਂ ਆ, ਕੋਈ ਜੋੜ ਨਹੀਂ ਆ।
ਹਾਂ, ਪੂਰਾ ਵਨ ਪੀਸ, ਕੋਈ ਜੋੜ ਨਹੀਂ ਇਹ 'ਚ ਹੈਗਾ। ਹਾਂ
ਇੱਕੀ ਇੰਚ ਦਾ ਤੂੰਬਾ ਐਨੂੰ ਆ ਇਸ ਸਾਈਡ ਨੂੰ ਚੌੜਾਈ ਦੇ ਵਿੱਚ, ਪੰਦਰਾਂ ਇੰਚ ਦੀ ਅੰਦਰੋਂ ਡੂੰਘਾਈ ਇਹਦੀ।
ਹਾਂ ਹਾਂ ਜੀ, ਵਾਹ
ਇਹਨਾਂ ਮੋਸ਼ਾ ਵੱਡਾ ਲੈਣ ਵਾਸਤੇ ਪਹਿਲਾਂ ਘੱਲ ਘੱਲਣੀ ਪਈ। ਮਹਾਰਾਜ ਸਾਹਿਬ ਦੀ ਰਬਾਬ ਦੀ ਆਪਾਂ copy ਨਹੀਂ ਕਰ ਸਕਦੇ, ਪਰ ਇਹ ਸਾਰੇ ਜਿੱਦਾਂ ਮਗਰਲੇ ਬੰਨਿਓ ਵੇਖੋ, ਇਹ ਸਾਰੀ ਮੀਨਾਕਾਰੀ ਜਿਵੇਂ ਜਿਸ ਤਰ੍ਹਾਂ ਉੱਥੇ ਹੋਈ ਰਬਾਬ 'ਤੇ, ਉੱਦਾਂ ਹੀ ਇਹ ਸਭ ਡਿਜ਼ਾਈਨ ਕੱਲਾ ਕੱਲਾ ਪਾਇਆ ਗਿਆ।
ਜੀ, ਹਾਂ। ਤੇ ਆਹ ਤਾਰਾਂ ਦਾ ਵੀ ਕੁਛ ਖਾਸ ਹੈਗਾ ਇਹਦੇ ਵਿੱਚ?
ਇਹ ਬੱਕਰੇ ਦੀਆਂ ਨਾੜਾਂ ਹੀ ਆ ਜੀ ਤਾਰਾਂ, ਬੱਕਰੇ ਦੀਆਂ ਨਾੜਾਂ।
ਬੱਕਰੇ ਦੇ ਨਾੜਾਂ ਹੀ
ਇਹਦੇ ਸਪੈਸ਼ਲ ਤੰਦੀਆਂ ਵਿੱਚ ਕੁਛ ਸਪੈਸ਼ਲ ਤੰਦੀਆਂ ਜਿਹੜੀਆਂ ਹੈ ਤੇ ਉਹ ਵੀ ਬੱਕਰੇ ਦੀਆਂ ਨਾੜਾਂ ਹੀ ਆ।
ਕਹਿੰਦੇ ਬੱਕਰੇ ਦੀਆਂ ਨਾੜਾਂ ਪਾਈਆਂ ਵਿੱਚ, ਤੇ ਉੱਥੇ ਤੇ ਕਈ ਰੌਲਾ ਪਾ ਦਿੰਦੇ, ਮੀਟ ਖਾ ਕੇ ਅੰਦਰ ਚੱਲ ਗਏ, ਪਰ ਇਹਨੂੰ ਸਰਦਾਰ ਨਹੀਂ ਬਣਾ ਕੇ ਪਹਿਲਾਂ ਅੱਗੇ ਬਿਠਾਇਆ ਜਾਂਦਾ, ਕੀ ਕਾਰਨ ਹੈ ਜੀ?
ਮਹਾਰਾਜ ਕਹਿੰਦੇ ਹਾੜ ਨਾਸ ਮਾੜੀ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ।
ਹਾਂ,
ਇੱਕ ਪੰਖੀ ਇਹ ਅੰਦਰ ਵੱਸਦਾ, ਇੱਕ ਇਹਦੀ ਧੁਨ ਅੰਦਰ ਵੱਸਦਾ।
ਵਾਹ,
ਇਹ ਦੋਵੇਂ ਜਦੋਂ ਧੁਨ ਧਿਆਨ ਜੁੜ ਜਾਂਦਾ, ਉਦੋਂ ਅਕਾਲ ਪੁਰਖ ਹੋ ਜਾਂਦਾ।
ਹਾਂ। ਕਿਸੇ ਸਮੇਂ ਕਹਿੰਦੇ ਵੀ ਸਾਡੇ ਦਰਬਾਰ ਸਾਹਿਬ ਦੇ ਵਿੱਚ ਵੀ tanti ਸਾਜ਼ਾਂ ਦੇ ਨਾਲ ਕੀਰਤਨ ਹੁੰਦਾ ਸੀ।
ਹਾਂਜੀ ਹਾਂਜੀ।
ਹੁਣ ਇਸ ਚੀਜ਼ ਨੂੰ ਲੋਕ ਛੱਡ ਕੇ ਤੇ harmonium ਤਬਲੇ ਵਾਲੇ ਪਾਸੇ ਜ਼ਿਆਦਾ ਹੋ ਗਏ। ਇਹ ਕਿਤੇ ਨਾ ਕਿਤੇ ਲੋਪ ਹੁੰਦੀਆਂ ਜਾ ਰਹੀਆਂ ਚੀਜ਼ਾਂ।
ਜੁਗਨ ਕੀ ਚੌਕਰੀ ਫਿਰਾਇਓ ਫਿਰਤ ਹੈ।
ਨਚਤ ਫਿਰਤ ਮੋਰ ਬਾਦਰ ਕਰਤ ਘੋਰ। ਜਿਵੇਂ ਆਪਾਂ ਕੋਈ ਨਵੀਂ ਚੀਜ਼ ਮਾਰਕੀਟ ਦੇ ਵਿੱਚ ਆਈ ਹੋਵੇ ਨਾ, ਕੋਈ ਫਰੂਟ ਹੀ ਨਵਾਂ ਆ ਜੇ, ਤੇ ਆਪਾਂ ਲਿਫਾਫੇ ਭਰ ਭਰ ਘਰਾਂ ਨੂੰ ਲੈ ਆਉਂਦੇ ਵੀ ਪਤਾ ਨਹੀਂ ਕਿਹੜੀ ਬਲਾ ਆ ਗਈ।
ਹਾਂ ਹਾਂ ਜੀ, ਬਿਲਕੁਲ ਸੱਚੀ ਹੈ।
ਇਸੇ ਤਰ੍ਹਾਂ ਹੀ ਨਾ ਸਾਡੇ ਵਿੱਚ ਜਿਹੜਾ harmonium ਜਦੋਂ ਆਇਆ, ਉਹ ਜਦੋਂ ਇੱਕ ਅੱਧੇ ਰਾਗੀ ਅੱਗੇ ਵੇਖਿਆ ਨਾ, ਉਹਨੇ ਕਿਹਾ ਤਾਨਪੁਰੇ ਨਾਲ ਯਾਰ ਪੰਦਰਾਂ ਸਾਲ ਹੋ ਗਏ ਤੈਨੂੰ ਸੁਰ 'ਚ ਨਹੀਂ ਆਇਆ, ਵਾਜੇ ਨਾਲ ਕਰਕੇ ਵੇਖ।
ਹਾਂ ਹਾਂ,
ਜਦੋਂ ਵਾਜੇ 'ਤੇ ਉਹਨੇ ਸਾਹ ਰੱਖਿਆ, ਉਹਨੇ ਕਿਹਾ ਲੈ ਇਹ ਤਾਂ ਕੰਮ ਹੀ ਬੜਾ ਸੌਖਾ।
ਸੌਖਾ ਹੋ ਗਿਆ।
ਹੱਥ ਦੇ ਵਿੱਚ ਵਾਧਾ ਹੋਇਆ। ਮੈਂ ਕਹਿੰਦਾ ਹਰ ਬੱਚਾ ਕੀਰਤਨ ਸਿੱਖੇ, ਭਾਵੇਂ ਇੱਕ harmonium ਨਾਲ ਹੀ ਸਿੱਖੇ, ਕੋਈ ਮਾੜਾ ਸਾਜ਼ ਨਹੀਂ ਗਾ।
ਹਾਂ ਹਾਂ ਜੀ, ਬਿਲਕੁਲ।
ਪਰ ਇਹਨਾਂ ਸਾਜ਼ਾਂ ਦੇ ਅਲੋਪ ਹੋਣ ਦਾ ਕਾਰਨ harmonium ਸੀਗਾ।
ਸਾਡੀ ਹੁਣ ਮੇਰੀ ਤੇ ਇਹੋ ਸੰਗਤਾਂ ਦਾ ਹੀ ਬੇਨਤੀ ਹੈ ਕਿ ਜਿੰਨਾ ਵੀ ਅਸੀਂ ਜਿਵੇਂ ਦੁਨਿਆਵੀ ਵਿੱਦਿਆ ਸਿਖਾਉਂਦੇ ਹਾਂ ਆਪਣੇ ਬੱਚਿਆਂ ਨੂੰ, ਆਪਾਂ ਵੇਖਦੇ ਹੀ ਆਮ ਹੀ ਰੀਲਾਂ ਫੋਨਾਂ ਦੇ ਵਿੱਚ ਵੀ ਕਿਹੋ ਜਿਹੀ ਸੰਗਤ ਸਾਡੇ ਮਾਂ ਪਿਓ ਸਾਡੇ ਬੱਚਿਆਂ ਨੂੰ ਦੇ ਰਿਹਾ, ਕਿ ਅਸੀਂ ਇਸ ਪਾਸੇ ਤੋਰ ਕੇ ਤੇ ਵੇਖੀਏ ਬੱਚਿਆਂ ਨੂੰ।
ਹਾਂ ਹੂੰ
ਆਪਣੇ ਆਨੇ ਆਪਾਂ ਮੁੜ ਕੇ ਜਦੋਂ ਬੱਚੇ ਵੱਡੇ ਹੋ ਜਾਂਦੇ, ਅਸੀਂ ਆਨੇ ਸਾਡੇ ਬੱਚਾ ਨਸ਼ੇ ਕਰਨ ਦਾ ਪਿਆ, ਸਾਡਾ ਬੱਚਾ ਸਾਡੇ ਕਹਿਣੇ ਨਹੀਂ ਆ।
ਹਾਂ ਜੀ,
ਕਿਉਂ ਨਹੀਂ ਕਹਿਣੇ? ਜਦੋਂ ਅਸੀਂ ਅਸੀਂ ਸ਼ੁਰੂ ਤੋਂ ਹੀ ਉਹਦਾ ਧਿਆਨ ਗੁਰੂ ਘਰ ਵੱਲ, ਗੁਰੂ ਘਰ ਦੇ ਗ੍ਰੰਥੀ ਵੱਲ ਨੂੰ ਕਰਾਂਗੇ, ਉਹਨੂੰ ਸੰਥਿਆ ਵੱਲ ਪ੍ਰੇਰਾਂਗੇ, ਉਹਨੂੰ ਅਪ ਸਾਜ਼ਾਂ ਵੱਲ ਪ੍ਰੇਰਾਂਗੇ, tanti saajਾਂ ਵੱਲ ਪ੍ਰੇਰੋ, ਕਿੰਨੇ ਕਾਰਜ ਨੇ, ਬੱਚਾ ਤੁਹਾਡੇ ਵੀ ਕਹਿਣੇ 'ਚ ਰਹੂਗਾ ਅਤੇ ਮਹਾਰਾਜ ਦੇ ਹੁਕਮ 'ਚ ਵੀ ਰਹੂਗਾ।
ਤੋਰਿਆ ਨਹੀਂ, ਬਿਲਕੁਲ। ਹਾਂ ਹਾਂ ਹੂੰ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੁਲਾਕਾਤ ਕੋਈ ਆਪਾਂ ਗਿਣ ਮਿੱਥ ਕੇ ਨਹੀਂ ਕਰਨ ਲੱਗੇ, ਤੇ ਨਾਲ ਮੈਂ ਇੱਕ ਹੋਰ ਚੀਜ਼ ਦੱਸ ਦੇਵਾਂ ਕਿ ਪਿਛਲੇ ਕਈ ਦਿਨਾਂ ਤੋਂ ਸਾਡੇ ਚੈਨਲ ਤੇ ਤੁਸੀਂ ਦੇਖਦੇ ਹੋ ਵੱਖ-ਵੱਖ ਵਿਵਾਦਾਂ ਦੇ ਨਾਲ ਛਿੜੀਆਂ ਹੋਈਆਂ ਵੀਡੀਓਜ਼ ਜ਼ਿਆਦਾਤਰ ਤੁਸੀਂ ਦੇਖਦੇ ਹੋ, ਬਹੁਤ ਗਰਮਾ ਗਰਮੀ ਹੁੰਦੀ ਹੈ। ਅੱਜ ਦਾ ਵੀਡੀਓ ਨਾ ਰੂਹ ਨੂੰ ਸਕੂਨ ਦੇਣ ਵਾਲਾ। ਅੱਜ ਅਸੀਂ ਗੁਰਮਤਿ ਸੰਗੀਤ ਦੀ ਗੱਲਬਾਤ ਕਰਾਂਗੇ। ਮੇਰੇ ਨਾਲ ਤਿੰਨ ਸਿਤਾਰੇ ਨੇ ਜੋ ਸੰਗੀਤ ਦੇ ਵਿੱਚ ਗੁਰੂ ਸਾਹਿਬ ਦਾ ਜਸ ਗਾਉਂਦੇ ਨੇ ਤੇ ਸੰਗਤਾਂ ਦਾ ਧਿਆਨ ਜਿਹੜਾ ਵਾ ਗੁਰਮਤਿ ਵਾਲੇ ਪਾਸੇ ਲੈ ਕੇ ਆਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਾਂਗੇ, ਮੇਰੇ ਨਾਲ ਪਹਿਲੇ ਨੰਬਰ ਤੇ ਬੈਠੇ ਨੇ ਵੀਰ ਗੁਰਲਾਲ ਸਿੰਘ ਜੀ, ਜਿਹੜੇ ਇਕੱਲਾ ਸਾਜ਼ ਵਜਾਉਂਦੇ ਹੀ ਨਹੀਂ, ਇਹਨਾਂ ਸਾਜ਼ਾਂ ਨੂੰ ਤਿਆਰ ਵੀ ਕਰਦੇ ਨੇ। ਬਹੁਤ ਵੱਡੇ ਵੱਡੇ ਤੇ ਸੁੰਦਰ ਸਾਜ਼ ਇਹਨਾਂ ਨੇ, tanti saaj ਜਿਹੜੇ ਆ ਉਹ ਤਿਆਰ ਕੀਤੇ ਨੇ। ਉਹਨਾਂ ਦੇ ਨਾਲ ਵੀਰ ਸੁਖਬੀਰ ਸਿੰਘ ਜੀ ਉਹ ਵੀ ਬੈਠੇ ਨੇ, ਨਾਲ ਭਾਜੀ ਗੁਰਪਾਲ ਸਿੰਘ ਜੀ।
ਗੁਰਪਾਲ
ਸੋ ਅੱਜ ਦੀ ਮੁਲਾਕਾਤ ਜਿਹੜੀ ਆ ਨਾ ਬਹੁਤ ਸੋਹਣੀ ਮੁਲਾਕਾਤ ਹੋਏਗੀ ਤੇ ਰੂਹ ਨੂੰ ਸਕੂਨ ਦੇਣ ਵਾਲੀ ਮੁਲਾਕਾਤ ਹੋਏਗੀ। ਉਹ ਕਰਦੇ ਹਾਂ ਗੱਲਬਾਤ ਆਪਾਂ ਉਹਨੇ ਵੀਰਾਂ ਦੇ ਨਾਲ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਲਾਲ ਸਿੰਘ ਤੋਂ ਸ਼ੁਰੂਆਤ ਕਰਦੇ ਹਾਂ। ਗੁਰਲਾਲ ਸਿੰਘ ਜੀ, ਅੱਜ ਸਬੱਬ ਦੇ ਨਾਲ ਹੀ ਸੰਗਤ ਜੁੜੀ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜੀ ਆਇਆਂ ਨੂੰ ਬੈਂਕਾ ਮਿਊਜ਼ੀਕਲ ਹਾਊਸ 'ਤੇ ਇਹਨਾਂ ਮਹਾਨ ਸ਼ਖਸੀਅਤਾਂ ਦਾ ਤੁਹਾਡੇ ਚੈਨਲ ਦੇ ਰਾਹੀਂ, ਗੁਰੂ ਕੀਆਂ ਸੰਗਤਾਂ ਦੇ ਰਾਹੀਂ ਆਪਾਂ ਦਰਸ਼ਨ ਮੇਲੇ ਕਰ ਰਹੇ ਹਾਂ ਅਤੇ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਸਾਡਾ ਸੁਨੇਹਾ ਤੇ ਇਹਨਾਂ ਮਹਾਨ ਰੂਹਾਂ ਦੇ ਦਰਸ਼ਨ ਸੰਗਤਾਂ ਨੂੰ ਕਰਾ ਰਹੇ।
ਜੀ ਜੀ ਜੀ
ਤੁਹਾਡਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ। ਅੱਜ ਫਿਰ ਕਿਹੜੇ ਕਿਹੜੇ tanti saajਾਂ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਹੋ?
ਅੱਜ ਤਾਂ ਇੱਕ ਨਾਨਕਸ਼ਾਹੀ ਰਬਾਬ ਜਿਹੜੀ ਮੇਰੇ ਹੱਥ ਦੇ ਵਿੱਚ ਆ, ਛੋਟਾ ਸਾਈਜ਼ ਨਾਨਕਸ਼ਾਹੀ ਰਬਾਬ, ਜਿਹੜੀ ਗੁਰੂ ਕਲਗੀਧਰ ਪਾਤਸ਼ਾਹ ਜੀ ਰਬਾਬ ਦੀ copy.
ਹੂੰ ਹੂੰ ਇਹ ਵੱਡੀ ਵਾਲੀ ਜੀ।
ਹਾਂਜੀ, ਇਹ ਵੱਡੀ ਵਾਲੀ ਰਬਾਬ, ਸਰੋਦ, ਅਫਗਾਨੀ ਰਬਾਬ, ਢੱਡ, ਸਰੰਗੀ, ਤਾਊਸ, ਜਿੰਨੇ ਸਾਜ਼ ਸਾਰੇ ਤੁਹਾਡੇ ਸਾਹਮਣੇ ਪਏ, ਇਹਨਾਂ ਸਾਰਿਆਂ ਬਾਰੇ ਤੁਹਾਨੂੰ ਵਾਰੀ-ਵਾਰੀ ਅੱਜ ਆਪਾਂ ਤੁਹਾਨੂੰ ਨੌਲੇਜ ਦਿਆਂਗੇ।
ਹਾਂ, ਇਹ ਸਾਰੇ ਸਾਜ਼ ਤੁਸੀਂ ਆਪ ਤਿਆਰ ਕਰਦੇ ਹੋ?
ਇੱਥੇ ਆਪਣੇ ਬੈਂਕਾ ਮਿਊਜ਼ੀਕਲ ਹਾਊਸ ਦੇ ਵਿੱਚ, ਇੱਥੇ ਬੈਂਕੇ ਨਗਰ ਦੇ ਵਿੱਚ ਇੱਥੇ ਹੀ ਤਿਆਰ ਹੋਏ ਸਾਰੇ ਸਾਜ਼।
ਹੂੰ
ਆ ਵੇਖੋ, ਸਾਰੇ ਹੀ ਆਪਾਂ ਇੱਥੇ, ਤੁਸੀਂ ਆ ਵੇਖੋ, ਸਾਰਾ ਹੀ ਸੈਟਅਪ ਸਾਰਾ ਹੀ ਤਿਆਰ ਇੱਥੇ ਹੀ ਕਰੀਦਾ ਜੀ।
ਹਾਂ ਜੀ। ਹੂੰ ਆਪਾਂ ਵੀਰਾਂ ਨੂੰ ਵੀ ਨਾਲ ਸ਼ਾਮਲ ਕਰ ਲਈਏ।
ਹਾਂਜੀ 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 ਹਾਂਜੀ।
ਆਪਾਂ ਸੁਖਬੀਰ ਸਿੰਘ ਜੀ, ਜਿਵੇਂ ਤੁਹਾਡੇ ਹੱਥ ਦੇ ਵਿੱਚ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੀ ਰਬਾਬ ਹੈ, ਹਰ ਸਾਜ਼ ਦਾ ਕਹਿੰਦੇ ਇਤਿਹਾਸ ਹੀ ਬਣਿਆ, ਭਾਵੇਂ ਉਹ harmonium ਹੋਵੇ, ਭਾਵੇਂ ਉਹ ਢੱਡ ਹੋਵੇ, ਭਾਵੇਂ ਉਹ ਕੋਈ ਰਬਾਬ ਹੋਵੇ, ਹੈ ਨਾ ਜੀ, ਭਾਵੇਂ ਸਰੰਗੀ ਹੈ। ਜੇ ਆਪਾਂ ਇਹਦੇ ਇਤਿਹਾਸ ਬਾਰੇ ਕੁਝ ਜਾਣਨਾ ਹੋਵੇ ਤੇ ਥੋੜ੍ਹਾ ਜਿਹਾ ਚਾਨਣਾ ਪਾਓ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸਭ ਤੋਂ ਪਹਿਲਾਂ ਤੇ ਆਪਣੇ ਨਾਲ ਜੁੜੀਆਂ ਹੋਈਆਂ ਸੰਗਤਾਂ ਤੇ ਗੁਰੂਜਨਾਂ ਦਾ ਬੜਾ ਧੰਨਵਾਦ ਆ ਤੇ ਸੋਹਣਾ ਸਬੱਬ ਸਤਿਗੁਰਾਂ ਬਣਾਇਆ।
ਜੀ।
ਤੇ ਜਿਹੜਾ ਰਬਾਬ ਦਾ ਬਚਨ ਹੈ, ਇਹ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਧੁਰ ਦਰਗਾਹੋਂ ਹੀ ਪ੍ਰਗਟ ਕੀਤੀ।
ਹਾਂ
ਜਿੱਦਾਂ ਸ਼ਬਦ ਹਿਰਦੇ ਨੂੰ ਟੁੰਬਦਾ ਆ, ਉਵੇਂ ਰਬਾਬ ਦੀ ਤਾਰ ਵੀ ਟੁੰਬਦੀ ਆ।
ਜੀ।
ਧੁਨ ਧਿਆਨ ਦੀ ਖੇਡ ਜਿਹੜੀ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ, ਤੇ ਜਿਹੜੀ ਚੀਜ਼ ਵੱਡੇ ਸਤਿਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ, ਉਹਨੂੰ ਕਦੇ ਵੀ ਵਿਸਾਰਿਆ, ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ।
ਹਾਂ ਹੂੰ
ਤੋ ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਵਿੱਚ ਕਲਗੀਧਰ ਸਾਹਿਬ ਮਹਾਰਾਜ ਜੀ ਦੇ ਖਜ਼ਾਨੇ ਵਿੱਚ ਇਸ ਸਰੂਪ ਦੀ ਜਿਹੜੀ ਰਬਾਬ ਹੈ, ਉਹ ਹੁਣ ਵੀ ਪੰਥ ਦੇ ਕੋਲ ਹੈ ਆ, ਕਪੂਰਗੜ੍ਹ ਵਿਖੇ ਹੈ ਆ।
ਹੂੰ ਵਾਹ।
ਤੇ ਕਲਗੀਧਰ ਸਾਹਿਬ ਜੀ ਮਹਾਰਾਜ ਆਪ ਵੀ ਬਹੁਤ ਚੜ੍ਹਦੀ ਕਲਾ ਨਾਲ ਕੀਰਤਨ ਗਾਇਨ ਕਰਦੇ ਰਹੇ, ਸਿਖਾਉਂਦੇ ਰਹੇ, ਬੜੇ ਉਸਤਾਦ ਜਨ ਮਹਾਰਾਜ ਕੋਲੇ ਆਉਂਦੇ ਰਹੇ ਸੁਣਨ।
ਅੱਛਾ। ਹੂੰ ਆਹਾ
ਤਾਂ ਗੁਰੂ ਘਰ ਦੇ ਸਾਜ਼ ਜੋ ਕਲਗੀਧਰ ਸਾਹਿਬ ਮਹਾਰਾਜ ਵਜਾਉਂਦੇ ਰਹੇ, ਸੰਗਤਾਂ ਸੁਣਦੀਆਂ ਰਹੀਆਂ, ਔਰ ਜੋ ਹੁਣ ਪੰਥ ਕੋਲੇ ਹੈਗੇ ਵੀ ਹਨ, ਕਪੂਰਗੜ੍ਹ ਹੈ ਵੀ ਹੈ ਇਸ ਸਰੂਪ ਦੀ ਰਬਾਬ।
ਜੀ ਜੀ।
ਤੋ ਭਾਈ ਗੁਰਲਾਲ ਸਿੰਘ ਜੀ ਹੋਰਾਂ ਨੇ ਦਰਸ਼ਨ ਕੀਤਾ, ਤੇ ਮੈਂ ਤੇ ਇਹਨਾਂ ਨੂੰ ਵੀ ਬਹੁਤ ਵੱਡੇ ਭਾਗਾਂ ਵਾਲੇ ਜਾਣਦਾ ਹਾਂ, ਜਿਨ੍ਹਾਂ ਨੇ ਸਤਿਗੁਰੂ ਦੀ ਕਿਰਪਾ ਨਾਲ ਉਹ ਸਰੂਪ ਨੂੰ ਐਵੇਂ ਘਾੜਤ ਘੜੀ।
ਹਾਂ ਜੀ ਬਿਲਕੁਲ।
ਨਹੀਂ ਤੇ ਕਪੂਰਗੜ੍ਹ ਜੋ ਸਰੂਪ ਹੈ ਰਬਾਬ ਦਾ, ਉਹ ਇਕੱਲਾ ਭਾਂਡਾ ਹੀ ਹੈ, ਉੱਪਰ ਕੋਈ ਚਮੜਾ ਤਾਰ ਨਹੀਂ ਹੈ, ਜਾਂ ਫਿਰ ਉਹਦਾ ਸਰੂਪ ਪੁਰਾਣਾ ਹੋ ਗਿਆ, ਮੜਿਆ ਨਹੀਂ ਜਾ ਸਕਦਾ, ਚਾਹੇ ਜਿੱਦਾਂ ਵੀ ਹੈ ਉਹ ਸੋਹਣਾ ਹੈ, ਲੇਕਿਨ ਆਪਣੇ ਹੱਥ ਵਿੱਚ ਵਜਾਉਣ ਵਾਸਤੇ ਉਹਦਾ ਸਰੂਪ ਚਾਹੀਦਾ ਸੀ।
ਹਾਂ ਹੂੰ ਜੀ। ਬਿਲਕੁਲ।
ਭਾਈ ਗੁਰਲਾਲ ਸਿੰਘ ਜੀ ਨੇ ਬਹੁਤ ਸੋਹਣੀ ਮਿਹਨਤ ਕੀਤੀ ਆ, ਤੇ ਫਿਰ ਇਸ ਤਰ੍ਹਾਂ ਸਤਿਗੁਰੂ ਸਾਹਿਬ ਦੀ ਕਿਰਪਾ ਹੋਈ।
ਜੀ। ਜੀ।
ਫਿਰ ਭਾਈ ਸਿੰਘਾਂ ਨੇ ਰਲ ਮਿਲ ਕਰਕੇ ਉਹਦੇ ਦਰਸ਼ਨ ਵੀ ਕੀਤਾ, ਤੇ ਭਾਈ ਗੁਰਲਾਲ ਸਿੰਘ ਸਾਹਿਬ ਨੇ ਆਹ ਰਬਾਬ ਦਾ ਸਰੂਪ ਤਿਆਰ ਕੀਤਾ।
ਅੱਜ ਤੁਸੀਂ ਦਰਸ਼ਨ ਕਰਨ ਹੀ ਆਏ ਹੋ।
ਹਾਂਜੀ ਮਹਾਰਾਜ, ਬਹੁਤ ਇਹ ਰੂਹ ਨੂੰ ਖਿੱਚਣ ਵਾਲੀਆਂ ਵਸਤੂਆਂ ਹਨ।
ਵੈਸੇ ਤਾਂ ਇੱਕ ਗੱਲ ਹੋਰ ਆ ਵੀ ਇਹ ਹੈ ਤਾਂ ਅਣਮੁੱਲੀ, ਮੈਂ ਕਹਿੰਦਾ ਵੀ ਜਿਹੜੀ ਗੁਰੂ ਗੋਬਿੰਦ ਸਿੰਘ ਦੇ ਹੱਥਾਂ 'ਚ ਵੱਜੀ ਉਹਦਾ ਤੇ ਮੁੱਲ ਹੀ ਕੋਈ ਨਹੀਂ।
ਕਿਆ ਬਾਤ।
ਤੇ ਬਾਕੀ ਦੂਜੀ ਗੱਲ ਇਹ ਵੀ ਫਿਰ ਵੀ ਜੇ ਆਪਾਂ ਇਹਦੀ ਮੋਟੀ ਜਿਹੀ ਕੀਮਤ ਦੀ ਗੱਲ ਕਰਨੀ ਹੋਵੇ ਤੇ ਕਿੰਨੇ ਕੁ ਕੋਈ ਲਾ ਸਕਦਾ ਇੱਥੇ?
ਤੁਸੀਂ ਆਪ ਹੀ ਕਹਿ ਦਿੱਤਾ ਵੀ ਮੋਟੀ ਜਿਹੀ ਕੀਮਤ, ਮੋਟੀ ਹੋਈ ਆ।
ਮੋਟੀ ਜੀ ਮੈਂ ਉਹੀ ਕਹਿ ਰਿਹਾ, ਮਤਲਬ ਕਹਿੰਦਾ ਭਾਬੀ ਛੋਟੀ ਜੀ ਜੇ ਆਪਾਂ ਗੱਲ ਕਰਨੀ ਹੋਵੇ ਵੀ ਹਿਸਾਬ ਜਿਹਾ ਲਾਉਣਾ ਹੋਵੇ ਵੀ ਕਿੰਨੇ ਕੁ ਦੀ ਹੋ ਸਕਦੀ ਹੈ?
ਹਾਂ, ਇਸ ਤਰ੍ਹਾਂ ਨਾ ਪਾਤਸ਼ਾਹ ਜਿਹੜੀ ਗੱਲ ਦਿਲ ਦਿਲਾਂ ਦੀ ਹੁੰਦੀ ਆ, ਉਹਦੇ ਫਿਰ ਕੀਮਤਾਂ ਤੇ ਰਹਿ ਨਹੀਂ ਜਾਂਦੀਆਂ।
ਹਾਂ ਬਿਲਕੁਲ,
ਤੇ ਇਹਨਾਂ ਦੀ ਮਿਹਨਤ, ਮੈਂ ਵਚਨ ਪਹਿਲਾਂ ਹੀ ਉਹ ਕੀਤਾ ਵੀ ਜਿਹੜੀਆਂ ਚੀਜ਼ਾਂ ਸਤਿਗੁਰੂ ਦੇ ਹੱਥ 'ਚ ਵੱਜੀਆਂ, ਮਹਾਰਾਜ ਜੀ ਦੇ ਕਰ ਕਮਲਾਂ 'ਚ ਵੱਜੀਆਂ, ਉਹਦਾ ਕੋਈ ਪਾਰਾਵਾਰ ਨਹੀਂ।
ਹਾਂ ਬਿਲਕੁਲ,
ਤੇ ਉੱਦਾਂ ਦੀ ਵਸਤੂ ਕਿਸੇ ਵੀ ਕੀਮਤ 'ਚ ਮਿਲ ਜੇ ਤੇ ਉਹਦੀ ਕੀਮਤ ਹੀ ਕੋਈ ਨਹੀਂ, ਉਹ ਤੇ ਬੇਕੀਮਤੀ ਅਨਮੋਲ ਆ।
ਹਾਂ ਬਿਲਕੁਲ, ਹਾਂ।
ਪਰ ਜੇ ਇਹਦਾ ਵਚਨ ਕਰੀਏ ਤੇ ਉਹ ਆਪ ਜੀ ਭਾਈ ਗੁਰਲਾਲ ਸਿੰਘ ਜੀ ਸੋਹਣੇ ਤਰੀਕੇ ਨਾਲ ਦੱਸ ਸਕਦੇ ਨੇ।
ਗੁਰਲਾਲ ਸਿੰਘ ਜੀ, ਚਲੋ ਦੱਸ, ਤੁਸੀਂ ਦੱਸ ਦਿਓ। ਪਹਿਲਾਂ ਤਾਂ ਟਾਈਮ ਦੀ ਗੱਲ ਕਰੀਏ ਵੀ ਸਮਾਂ ਕਿੰਨਾ ਲੱਗਾ, ਕਿਉਂਕਿ ਇਹ ਜਿਹੜੀ ਜਿਹੜੀ ਮੀਨਾਕਾਰੀ ਇਹ ਤੇ ਹੋਈ ਆ, ਤੁਸੀਂ ਕਹਿ ਰਹੇ ਵੀ ਹੂ ਬਹੂ ਮੈਂ ਕੋਸ਼ਿਸ਼ ਕੀਤੀ ਵੀ ਜਿਹੜੀ ਦਸਵੇਂ ਪਾਤਸ਼ਾਹ ਦੀ ਰਬਾਬ ਤੇ ਆ ਮੈਂ ਉਹੀ ਮੀਨਾਕਾਰੀ ਕੀਤੀ ਆ। ਮੈਂ ਇਹ ਇਸ ਕਰਕੇ ਜਾਣਨ ਦੀ ਕੋਸ਼ਿਸ਼ ਕਰ ਰਿਹਾ ਵੀ ਇਹਦੇ ਬਾਰੇ ਜਾਣੀਏ ਜ਼ਰੂਰ ਪਹਿਲਾਂ।
ਵਾਹਿਗੁਰੂ। ਬਾਕੀ ਇਹਦੇ ਸਮਾਂ ਜੀ ਤੁਹਾਨੂੰ ਮੈਂ ਦੱਸਦਾ, ਪਹਿਲਾਂ ਤਾਂ ਬੜਾ ਸਪੈਸ਼ਲ ਇਹਦੇ ਵਾਸਤੇ ਲੱਕੜ ਸਾਨੂੰ ਵਨ ਪੀਸ ਹੀ ਲੈਣ, ਵਨ ਪੀਸ ਆ ਪੂਰੇ ਦਾ ਪੂਰੀ ਇੱਕੋ ਪੀਸ ਦੇ ਵਿੱਚੋਂ ਆ, ਕੋਈ ਜੋੜ ਨਹੀਂ ਆ।
ਹਾਂ ਹਾਂ, ਪੂਰਾ ਵਨ ਪੀਸ, ਕੋਈ ਜੋੜ ਨਹੀਂ ਇਹ 'ਚ ਹੈਗਾ। ਹਾਂ
ਇੱਕੀ ਇੰਚ ਦਾ ਤੂੰਬਾ ਐਨੂੰ ਆ ਇਸ ਸਾਈਡ ਨੂੰ ਚੌੜਾਈ ਦੇ ਵਿੱਚ, ਪੰਦਰਾਂ ਇੰਚ ਦੀ ਅੰਦਰੋਂ ਡੂੰਘਾਈ ਇਹਦੀ।
ਹਾਂ ਹਾਂ ਜੀ, ਵਾਹ,
ਇੰਨਾ ਮੋਸ਼ਾ ਵੱਡਾ ਲੈਣ ਵਾਸਤੇ ਪਹਿਲਾਂ ਘੱਲ ਘੱਲਣੀ ਪਈ, ਫਿਰ ਉਹਨੂੰ ਸੁਕਾਇਆ ਗਿਆ ਜੀ।
ਆਹਾ, ਵਾਹ,
ਉਹਦੇ 'ਤੇ ਜਿਹੜਾ ਉਹ ਘੱਟੋ ਘੱਟ ਚਾਰ ਪੰਜ ਸਾਲ ਪਹਿਲਾਂ ਉਹ ਲੱਕੜ ਵੱਢੀ ਗਈ ਸੀ, ਫਿਰ ਉਹਨੂੰ ਲਿਆਂਦਾ।
ਕਿਆ ਬਾਤ।
ਫਿਰ ਜਿਹੜਾ ਸਾਡੇ ਕੋਲ ਅਸੀਂ ਖੁਦ ਸਮਾਂ ਲਾਇਆ ਚੀਰ ਵੱਢ ਕੇ ਉਹਨੂੰ ਇੱਕ ਸਾਲ ਇਸ ਰਬਾਬ ਨੂੰ ਮੈਂ ਲਾਇਆ ਜੀ।
ਇਹ ਤਿਆਰ ਕਰਨ ਤੇ
ਹਾਂ, ਇਹ ਨਹੀਂ ਹੈ ਵੀ ਮੈਂ ਲਗਾਤਾਰ ਸਾਲ ਹੀ ਲੱਗਾ ਰਿਹਾ, ਪਰ ਇੰਨਾ ਇਹਨੂੰ ਲੱਗਾ ਸਮਾਂ ਲੱਗ ਗਿਆ ਇਹਨੂੰ ਸੁਕਾਉਣਾ।
ਹਾਂ ਹੂੰ ਆ ਵੀ ਇੱਕ ਦਿਨ ਦੋ ਘੰਟੇ ਲਾ ਲਏ, ਕਦੀ ਘੰਟਾ ਲਾ ਲਿਆ, ਕਈ ਵਾਰੀ ਨਹੀਂ ਵੀ ਲੱਗਾ,
ਨਹੀਂ ਨਹੀਂ ਨਹੀਂ, ਦੋ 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 ਚਾਰ ਚਾਰ ਦਿਨ, ਪੰਜ ਪੰਜ ਦਿਨ ਲਗਾਤਾਰ ਲਾ ਕੇ ਫਿਰ ਲੱਕੜ ਨੂੰ ਹਵਾ ਵੀ ਦਵਾਉਣੀ ਪੈਂਦੀ ਹੈ ਜੀ।
ਹਵਾ ਵੀ ਦਵਾਉਣੀ ਪੈਂਦੀ ਆ
ਬਿਲਕੁਲ ਉਹਦੇ ਵਿੱਚ ਸਿੱਲ ਹੁੰਦੀ, ਭਾਵੇਂ ਜਿੰਨੀ ਮਰਜ਼ੀ ਪੁਰਾਣੀ ਲੱਕੜ ਹੋਵੇ, ਪਰ ਸਿੱਲ ਉਹਦੇ ਵਿੱਚ ਹੁੰਦੀ ਆ।
ਜੀ।
ਇਸ ਕਰਕੇ ਇਹਦੇ 'ਤੇ ਸਮਾਂ ਬਹੁਤ ਲੱਗਾ। ਜੇ ਲਗਾਤਾਰ ਲਾਈਏ ਵੀ ਲਗਾਤਾਰ ਦਿਨ ਭਾਵੇਂ ਤਿੰਨ ਤੋਂ ਚਾਰ ਮਹੀਨੇ ਲਗਾਤਾਰ ਬਣਦੇ ਆ।
ਹਾਂ, ਵਾਹ ਵਾਹ, ਕਿਆ ਬਾਤ।
ਵੈਸੇ ਸਾਲ ਦਾ ਸਮਾਂ ਲਾਇਆ ਮੈਂ ਇਹਦੇ 'ਤੇ,
ਜੇ ਸਾਲ ਲੱਗਾ ਤੇ ਫਿਰ ਇਹਦੀ ਕੀਮਤ ਤੇ ਮੈਂ ਕਹਿੰਦਾ ਵੀ ਲੱਖਾਂ 'ਚ ਜਾਣੀ ਚਾਹੀਦੀ ਹੈ।
ਬਸ ਤੁਸੀਂ ਸਮਝ ਹੀ ਗਏ ਆ। ਬਾਕੀ ਕਹਿਣ ਵਾਲੇ ਅਤੇ ਗੱਲ ਕਰਨ ਵਾਲੇ ਨੇ ਤਾਂ ਕਹਿ ਵੀ ਦੇਣਾ ਵੀ ਇਹ ਕੀ ਬਣਾਇਆ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿਹੜੀ ਕਪੂਰਗੜ੍ਹ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਰਬਾਬ ਪਈ ਆ, ਉਹਦੇ ਨਾਲ ਦੀ ਹੂਬਹੂ copy ਕਰਨ ਦੀ ਕੋਸ਼ਿਸ਼ ਕੀਤੀ ਆਪਾਂ,
ਹਾਂ ਜੀ,
ਉਹਦੇ ਨਾਲ ਦੀ copy ਕਰਨ ਦੀ ਕੋਸ਼ਿਸ਼ ਕੀਤੀ ਆ। ਜਿਵੇਂ ਜਿੱਦਾਂ ਉਹਦੇ 'ਤੇ ਮੀਨਾਕਾਰੀ ਹੋਈ ਆ, ਮਹਾਰਾਜ ਸਾਹਿਬ ਦੀ ਰਬਾਬ ਦੀ ਆਪਾਂ copy ਨਹੀਂ ਕਰ ਸਕਦੇ, ਪਰ ਇਹ ਸਾਰੇ ਜਿੱਦਾਂ ਮਗਰਲੇ ਬੰਨਿਓ ਵੇਖੋ, ਇਹ ਸਾਰੀ ਮੀਨਾਕਾਰੀ ਜਿਵੇਂ ਜਿਸ ਤਰ੍ਹਾਂ ਉੱਥੇ ਹੋਈ ਰਬਾਬ 'ਤੇ, ਉੱਦਾਂ ਹੀ ਇਹ ਸਭ ਡਿਜ਼ਾਇਨ ਇਕੱਲਾ ਇਕੱਲਾ ਪਾਇਆ ਗਿਆ।
ਹਾਂ ਜੀ, ਹਾਂ ਜੀ ਜੀ,
ਇਸ ਰਬਾਬ ਬਣਾਉਂਦਿਆਂ ਬਣਾਉਂਦਿਆਂ ਸਭ ਤੋਂ ਵੱਡੀ ਇਹ ਇਹ ਗੱਲ ਹੋਈ ਆ ਵੀ ਸਭ ਤੋਂ ਵੱਡੀ ਪਹਿਲਾਂ ਇੱਕ ਰਬਾਬ ਬਣਾਈ, ਉਹ ਬਣਾਉਂਦਿਆਂ ਬਣਾਉਂਦਿਆਂ ਹੀ ਰਬਾਬ ਟੁੱਟ ਗਈ। ਖਰਚਾ ਉਹਦੇ 'ਤੇ ਵੀ ਇੰਨਾ ਆ, ਪੂਰੀ ਮੁਕੰਮਲ ਹੋਈ, ਸਿਰਫ ਪਾਲਿਸ਼ ਨਹੀਂ ਹੋਈ, ਉਹ ਅੱਧ ਦੇ ਵਿੱਚੋਂ ਟੁੱਟ ਗਈ, ਉਹ ਆਪਣੇ ਕੋਲ ਮੌਜੂਦ ਪਈ ਆ।
ਇਹਦੇ ਨਾਲ ਦੀ ਹਾਂ ਟੁੱਟ ਗਈ। ਆਹ
ਉਹ ਸੱਤ ਅੱਠ ਮਹੀਨਿਆਂ ਦੀ ਮਿਹਨਤ ਜਿਹੜੀ, ਪਰ ਉਹ ਬੇਕਾਰ ਨਹੀਂ ਮੈਂ ਸਮਝਦਾ ਵੀ ਕੋਈ ਬਣਾਉਂਦਿਆਂ ਬਣਾਉਂਦਿਆਂ ਕੋਈ ਮਨ 'ਚ ਕੋਈ ਫੁਰਨਾ ਇਹੋ ਜਿਹਾ ਆਇਆ, ਜਾਂ ਇੱਡੀ ਵੱਡੀ ਮਹਾਰਾਜ ਸਾਹਿਬ ਦੀ ਸੇਵਾ ਕਰ ਰਹੇ ਸੀ ਆਪਾਂ, ਸਾਜ਼ ਬਣਾ ਰਹੇ ਸੀ, ਉਦੋਂ ਕੋਈ ਭਾਣਾ ਗਲਤੀ ਹੋ ਗਈ ਆ, ਅਤੇ ਫਿਰ ਇਹ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਫਿਰ ਰਬਾਬ ਬਣੀ ਦੂਜੀ ਰਬਾਬ।
ਬੇਕਾਰ ਹੋ ਗਈ ਮਿਹਨਤ। ਹਾਂ ਹਾਂ ਹਾਂ, ਇਹ ਇਹਦੇ ਇਹਦੇ ਇਤਿਹਾਸ ਬਾਰੇ ਤੁਸੀਂ ਕੁਝ ਵੱਖਰਾ ਦੱਸ ਰਹੇ ਬਾਬਾ ਜੀ ਉਹਨਾਂ ਨਾਲੋਂ।
ਇਹ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਜੀ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਤੋਂ ਹਜ਼ੂਰ ਸਾਹਿਬ ਨੂੰ ਨਾਂਦੇੜ ਨੂੰ ਚੱਲੇ, ਉੱਥੋਂ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਦੇ ਰਾਹੀਂ ਦੋ ਢਾਲਾਂ, ਇੱਕ ਕਟਾਰ, ਸ੍ਰੀ ਸਾਹਿਬਾਂ, ਮਹਾਰਾਜ ਸਾਹਿਬ ਜੀ ਦੇ ਤੀਰ, ਨਾਲੇ ਰਬਾਬ, ਹੋਰ ਵਸਤਰ, ਹੋਰ ਸਾਜ਼ ਸਾਜ਼, ਹੋਰ ਰਸਤਾਂ ਬਸਤਾਂ ਉੱਥੇ ਸਿੰਘਾਂ ਦੇ ਰਾਹੀਂ ਰਾਹੀਂ ਕਪੂਰਗੜ੍ਹ ਭੇਜੀਆਂ ਮਹਾਰਾਜ ਨੇ।
ਜੀ।
ਉੱਥੇ ਇਹ ਉੱਥੇ ਇਹ ਉਹ ਮਹਾਰਾਜ ਸਾਹਿਬ ਨੇ ਉਦੋਂ ਭੇਜਿਆ ਵਾ। ਕਈ singh ਕਹਿ ਦਿੰਦੇ ਵੀ ਆਪਦੇ ਕੋਲੋਂ ਹੀ ਗੱਲਾਂ ਕਹਿ ਦਿੰਦੇ ਵੀ ਉੱਥੇ ਭੇਜਿਆ ਵਾ, ਉੱਥੇ ਮੌਜੂਦ ਆ, ਉੱਥੇ ਦਰਸ਼ਨ ਵੀ ਹੁੰਦੇ ਆ।
ਹੂੰ। ਹੂੰ।
ਅਤੇ ਮੈਂ ਮੈਨੂੰ ਸਿੰਘਾਂ ਦੇ ਰਾਹੀਂ ਦੱਸਿਆ ਵੀ ਆਹ ਭਾਈ ਸਿਮਰਨ ਸਿੰਘ ਸਿਮਰਨਦੀਪ singh ਨੇ ਆਪਣੇ ਬਾਬੇ ਸੁਲਤਾਨਪੁਰ ਸਾਹਿਬ ਤੋਂ ਵੈਦ ਜੀ, ਉਹਨਾਂ ਨੇ ਦੱਸਿਆ ਮੈਨੂੰ, ਉਹ ਲੈ ਕੇ ਗਏ ਨਾਲ।
ਹੂੰ।
ਮੈਂ ਉੱਥੇ ਜਾ ਕੇ ਫੀਤੇ ਦੇ ਨਾਲ ਮਿੰਤੀ ਕਰਕੇ, ਅਸੀਂ ਲੇਟ ਹੋ ਗਏ, ਸੁੱਖ ਆਸਣ ਹੋ ਗਏ ਮਹਾਰਾਜ ਦੇ।
ਵਾਹ। ਹੂੰ।
ਅਗਲੇ ਦਿਨ ਸਾਨੂੰ ਅੰਮ੍ਰਿਤ ਵੇਲੇ ਦਰਸ਼ਨ ਉਹਨਾਂ ਨੇ ਕਰਾਏ। ਫਿਰ ਉੱਥੋਂ ਫੀਤੇ ਦੇ ਨਾਲ ਮਿੰਤੀ ਕਰਕੇ ਰੀਝ ਨਾਲ ਕੱਲੀ ਕੱਲੀ ਵੀਡੀਓ ਬਣਾ ਕੇ ਸਾਰਾ ਕੁਛ ਉੱਥੋਂ ਲਿਖ ਕੇ ਲੈ ਕੇ ਆਏ ਸਾਰਾ।
ਕਿਆ ਬਾਤ। ਹਾਂ ਹਾਂ ਹਾਂ।
ਫਿਰ ਇਹ ਆਣ ਕੇ ਸਾਜ਼ ਬਣਾਇਆ ਅਸੀਂ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ।
ਸਮਾਂ ਵੀ ਕਾਫੀ ਲੱਗਾ ਤੇ ਇਹਦੇ ਵਿੱਚ ਇੱਕ ਤਾਂ ਲੱਕੜ ਹੋ ਗਈ, ਇੱਕ ਆਹ ਤਾਲ ਹੋ ਗਿਆ ਜਿਹੜਾ ਆਮ ਆਪਾਂ ਢੋਲਕ ਤੇ ਲੈਂਦੇ ਹਾਂ, ਹੈ ਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਤਾਰਾਂ ਦਾ ਵੀ ਕੁਛ ਖਾਸ ਹੈਗਾ ਇਹਦੇ ਵਿੱਚ?
ਇਹ ਬੱਕਰੇ ਦੀਆਂ ਨਾੜਾਂ ਹੀ ਆ ਜੀ ਤਾਰਾਂ, ਬੱਕਰੇ ਦੀਆਂ ਨਾੜਾਂ।
ਬੱਕਰੇ ਦੇ ਨਾਲ ਹੀ।
ਇਹਦੇ ਸਪੈਸ਼ਲ ਤੰਦੀਆਂ ਵਿੱਚ ਕੁਛ ਸਪੈਸ਼ਲ ਤੰਦੀਆਂ ਜਿਹੜੀਆਂ ਹੈ ਅਤੇ ਉਹ ਵੀ ਬੱਕਰੇ ਦੀਆਂ ਨਾੜਾਂ ਹੀ ਆ, ਪਰ ਉਹ ਸਪੈਸ਼ਲ ਤੀ ਤਰੀਕੇ ਦੇ ਨਾਲ ਬਣਾਈਆਂ ਜਾਂਦੀਆਂ, ਜਿਹੜੀਆਂ ਉਹ ਆਮ ਰੇਟ ਨਾਲੋਂ ਮਹਿੰਗੀਆਂ ਹੁੰਦੀਆਂ, ਉਹ ਇਹਦੇ 'ਚ ਕੁਛ ਪਾਈਆਂ ਗਈਆਂ।
ਹਾਂ ਜੀ। ਮੈਂ ਹੁਣ ਇੱਧਰ ਬਾਬਾ ਜੀ ਤੋਂ ਜਾਣਦਾ ਵੀ ਕਹਿੰਦੇ ਬੱਕਰੇ ਦੀਆਂ ਨਾੜਾਂ ਪਾਈਆਂ ਵਿੱਚ ਤੇ ਉੱਥੇ ਤੇ ਕਈ ਰੌਲਾ ਪਾ ਦਿੰਦੇ, ਮੀਟ ਖਾ ਕੇ ਅੰਦਰ ਚੱਲ ਗਏ, ਪਰ ਇਹਨੂੰ ਸਰਦਾਰ ਨਹੀਂ ਬਣਾ ਕੇ ਪਹਿਲਾਂ ਅੱਗੇ ਬਿਠਾਇਆ ਜਾਂਦਾ, ਕੀ ਕਾਰਨ ਹੈ ਜੀ?
ਮਹਾਰਾਜ ਕਹਿੰਦੇ ਹਾੜ ਨਾਸ ਮਾੜੀ ਨਾੜੀ ਕੋ ਪਿੰਜਰ ਪੰਖੀ ਵਸੈ ਵਿਚਾਰਾ।
ਹਾਂ।
ਇੱਕ ਪੰਖੀ ਇਹ ਅੰਦਰ ਵੱਸਦਾ, ਇੱਕ ਇਹਦੀ ਧੁਨ ਅੰਦਰ ਵੱਸਦਾ।
ਵਾਹ।
ਇਹ ਦੋਵੇਂ ਜਦੋਂ ਧੁਨ ਧਿਆਨ ਜੁੜ ਜਾਂਦਾ ਉਦੋਂ ਅਕਾਲ ਪੁਰਖ ਹੋ ਜਾਂਦਾ।
ਹਾਂ ਹਾਂ।
ਭਾਂਡਾ ਇਹ ਵੀ ਟੁੱਟਣ ਵਾਲਾ ਤੇ ਭਾਂਡਾ ਵੀ ਟੁੱਟਣ ਵਾਲਾ ਹੀ ਆ।
ਬਿਲਕੁਲ।
ਤੇ ਬਾਕੀ ਇਹ ਸਮਝਣ ਸਮਝਣ ਦੀ ਗੱਲ ਆ, ਕਿਸੇ ਨੇ ਵਾਹਿਗੁਰੂ ਨੂੰ ਵੀ ਕੁਛ ਨਹੀਂ ਜਾਣਿਆ ਤੇ ਕਿਸੇ ਨੇ ਉਹਦੇ ਨਾਮ ਵਿੱਚ ਹੀ ਸਾਰੀ ਸ੍ਰਿਸ਼ਟੀ ਨੂੰ ਜਾਣ ਲਿਆ।
ਹਾਂ। ਜੀ। ਕਿਆ ਬਾਤ ਹੈ, ਕਿਆ ਬਾਤ।
ਇਹ ਜਾਣਨ ਜਾਣਨ ਦੀ ਖੇਡ ਹੈ, ਜਿਹਨੇ ਜਾਣਿਆ ਜਿਹਨੇ ਨਹੀਂ ਜਾਣਿਆ।
ਹਾਂ ਜੀ। ਬਾਬਾ ਜੀ ਨੂੰ ਸ਼ਾਮਲ ਕਰੀਏ। ਬਾਬਾ ਜੀ ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ,
ਤੁਹਾਡੇ ਹੱਥ ਵਿੱਚ ਜਿਹੜੀ ਰਬਾਬ ਹੈ, ਤੁਸੀਂ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹ ਰਬਾਬ ਨਹੀਂ ਜੀ, ਇਹ ਰਬਾਬ ਦਾ ਬੱਚਾ।
ਰਬਾਬ ਦਾ ਬੱਚਾ ਹੈ,
ਇਹ ਰਬਾਬ ਤੋਂ ਬਾਅਦ ਜਿਹੜਾ
ਦੂਸਰਾ ਵਰਜਨ ਉਹਦਾ ਜੀ।
ਹਾਂ ਬਣਿਆ ਰਬਾਬ ਤੋਂ ਹੀ ਆ।
ਇਹਨੂੰ ਐ ਖੜਾ ਕਰਕੇ ਵਿਖਾ ਦਿਓ ਤੇ।
ਰਬਾਬ ਇਹਦੀ ਮਾਂ ਆ, ਸਮਝ ਲਈਏ ਵੀ ਇਹ ਜਿਹੜਾ ਸਾਜ਼ ਆ ਨਾ, ਇਹਨੂੰ ਜਨਮ ਦੇਣ ਵਾਲੀ ਰਬਾਬ ਹੀ ਆ।
ਹਾਂ ਹਾਂ ਜੀ। ਹਾਂ।
ਇਹਦਾ ਨਾਮ ਰੱਖਤਾ ਸੰਗੀਤਕਾਰਾਂ ਨੇ ਸਰੋਦ, ਇਹਦਾ ਨਾਮ ਰੱਖਤਾ ਸਰੋਦ।
ਸਰੋਦ।
ਇਹ ਹੈਗੀ ਰਬਾਬ ਹੀ ਆ।
ਜੀ।
ਇਹਦੇ 'ਤੇ ਸਟੀਲ ਦੀ ਪਲੇਟ ਲਾ ਕੇ ਉੱਤੇ ਸਟੀਲ ਦੀਆਂ ਲੋਹੇ ਦੀਆਂ ਤਾਰਾਂ ਪਾਤੀਆਂ, ਕੋਈ ਤਾਂਬੇ ਦੀ, ਕੋਈ ਲੋਹੇ ਦੀ ਪਾਤੀ।
ਹਾਂ ਹਾਂ। ਜੀ। ਜੀ।
ਇਹਦੀ ਜਿਹੜੀ ਆ ਵਜਾਵਟ ਉਹ ਥੋੜ੍ਹੀ ਜਿਹੀ ਜਿਵੇਂ ਰਬਾਬ ਦੀ ਗੰਭੀਰ ਆ, ਅਤੇ ਇਹਦੀ ਥੋੜ੍ਹੀ ਜਿਹੀ ਜਿਹੜੀ ਆ ਉਹ ਹਾਈ ਸਕੇਲ ਦੀ ਆ, ਉੱਪਰਲੇ ਸਕੇਲ ਤੋਂ।
ਹਾਂ ਹਾਂ ਜੀ। ਅੱਛਾ, ਇੱਕ ਚੀਜ਼ ਹੋਰ ਸਮਝੀਏ ਵੀ ਕਿਸੇ ਸਮੇਂ ਕਹਿੰਦੇ ਵੀ ਸਾਡੇ ਦਰਬਾਰ ਸਾਹਿਬ ਦੇ ਵਿੱਚ ਵੀ tanti saazਾਂ ਦੇ ਨਾਲ ਕੀਰਤਨ ਹੁੰਦਾ ਸੀ।
ਹਾਂਜੀ ਹਾਂਜੀ।
ਹੁਣ ਇਸ ਚੀਜ਼ ਨੂੰ ਲੋਕ ਛੱਡ ਕੇ ਤੇ harmonium ਤਬਲੇ ਵਾਲੇ ਪਾਸੇ ਜ਼ਿਆਦਾ ਹੋ ਗਏ। ਇਹ ਕਿਤੇ ਨਾ ਕਿਤੇ ਲੋਪ ਹੁੰਦੀਆਂ ਜਾ ਰਹੀਆਂ ਚੀਜ਼ਾਂ। ਕੀ ਲੱਗਦਾ ਵੀ ਇਹਨਾਂ 'ਤੇ ਸਮਾਂ ਵੱਧ ਲੱਗਦਾ ਕਿ ਜਾਂ ਇਹਨੂੰ ਸਿੱਖਣ 'ਚ ਦਿੱਕਤ ਆਉਂਦੀ ਹੈ ਜਾਂ ਇਹਨੂੰ ਵਜਾਉਣ 'ਚ ਦਿੱਕਤ ਆਉਂਦੀ, ਕੀ ਲੱਗ ਰਿਹਾ ਜੀ?
ਵੇਖੋ ਜੀ, ਜਿਹੜਾ harmonium ਆਇਆ ਨਾ ਸਾਡੇ ਵਿੱਚ, ਉਹ ਜਿਵੇਂ ਆਪਾਂ ਕੋਈ ਨਵੀਂ ਚੀਜ਼ ਮਾਰਕੀਟ ਦੇ ਵਿੱਚ ਆਈ ਹੋਵੇ ਨਾ, ਕੋਈ ਫਰੂਟ ਹੀ ਨਵਾਂ ਆ ਜੇ, ਤੇ ਆਪਾਂ ਲਿਫਾਫੇ ਭਰ ਭਰ ਘਰਾਂ ਨੂੰ ਲੈ ਆਉਂਦੇ ਵੀ ਪਤਾ ਨਹੀਂ ਕਿਹੜੀ ਬਲਾ ਆ ਗਈ।
ਹਾਂ। ਹਾਂ। ਹਾਂ, ਜੀ, ਬਿਲਕੁਲ ਸੱਚੀ ਹੈ।
ਇਸੇ ਤਰ੍ਹਾਂ ਹੀ ਨਾ ਸਾਡੇ ਵਿੱਚ ਜਿਹੜਾ harmonium ਜਦੋਂ ਆਇਆ, ਉਹ ਜਦੋਂ ਇੱਕ ਅੱਧੇ ਰਾਗੀ ਅੱਗੇ ਵੇਖਿਆ ਨਾ, ਉਹਨੇ ਕਿਹਾ ਤਾਨਪੁਰੇ ਨਾਲ ਯਾਰ ਪੰਦਰਾਂ ਸਾਲ ਹੋ ਗਏ ਤੈਨੂੰ ਸੁਰ 'ਚ ਨਹੀਂ ਆਇਆ, ਵਾਜੇ ਨਾਲ ਕਰਕੇ ਵੇਖ।
ਹਾਂ, ਹਾਂ,
ਜਦੋਂ ਵਾਜੇ ਤੇ ਉਹਨੇ ਸਾਹ ਰੱਖਿਆ, ਉਹਨੇ ਕਿਹਾ ਲੈ ਇਹ ਤਾਂ ਕੰਮ ਹੀ ਬੜਾ ਸੌਖਾ ਹੈ।
ਸੌਖਾ ਹੋ ਗਿਆ।
ਤੇ ਉਹ ਛੇਆਂ ਮਹੀਨਿਆਂ ਦੇ ਵਿੱਚ ਰਾਗੀ ਬਣ ਬਣ ਕੇ ਤੇ ਗਾਂਹ ਦੀ ਗਾਂਹ ਜਿਹੜਾ ਵਾ ਆਪਾਂ ਹੁਣ ਕਹਿੰਦੇ ਨਾ ਰਾਗੀ ਵੀ ਚਲੋ ਪੰਥ ਦੇ ਵਿੱਚ ਵਾਧਾ ਹੋਇਆ।
ਹਾਂ, ਬਿਲਕੁਲ,
ਮੈਂ ਕਹਿੰਦਾ ਹਰ ਬੱਚਾ ਕੀਰਤਨ ਸਿੱਖੇ, ਭਾਵੇਂ ਇੱਕ harmonium ਨਾਲ ਹੀ ਸਿੱਖੇ, ਕੋਈ ਮਾੜਾ ਸਾਜ਼ ਨਹੀਂਗਾ।
ਹਾਂ ਹਾਂ, ਜੀ, ਬਿਲਕੁਲ।
ਪਰ ਇਹਨਾਂ ਸਾਜ਼ਾਂ ਦੇ ਅਲੋਪ ਹੋਣ ਦਾ ਕਾਰਨ harmonium ਸੀਗਾ, ਕਿਉਂਕਿ ਉਹ ਇੱਕ ਸੌਖਾ ਸਾਜ਼ ਆ ਗਿਆ।
harmonium ਸੀ ਜੀ, ਹਾਂ
ਤਬਲਾ ਵੀ ਜਿਹੜਾ ਵਾ ਜੋੜੀ ਦਾ ਸੁਧਰਿਆ ਹੋਇਆ ਰੂਪ ਕਹਿ ਲਈਏ, ਜਾਂ ਵੀ ਉਹ ਬਾਅਦ ਦੇ ਵਿੱਚ ਆ ਗਿਆ ਮਰਦੰਗ ਤੋਂ ਬਾਅਦ ਤਬਲਾ।
ਜੀ, ਹਾਂ,
ਜਿਹੜਾ ਤਬਲਾ ਵਾ ਉਹ ਵੀ ਕੰਨਾਂ ਦੇ ਵਿੱਚ ਟਨ ਟਨ ਦੀ ਆਵਾਜ਼ ਕੱਢਦਾ, ਜਿਹੜੀ ਜੋੜੀ ਹੁੰਦੀ ਆ ਉਹ ਮਿਠਾਸ 'ਚ ਚੱਲਦੀ ਮਰਦੰਗ, ਹੈ ਨਾ।
ਜੀ, ਬਿਲਕੁਲ, ਹਾਂ, ਸਹੀ
ਇਸੇ ਤਰ੍ਹਾਂ ਉਹ ਸੰਗੀਤ ਨੇ ਥੋੜ੍ਹਾ ਜਿਹਾ ਰੂਪ ਜਿਹੜਾ ਆਪਣਾ ਵਟਾ ਲਿਆ, ਕਿਉਂਕਿ ਸੰਗੀਤਕਾਰਾਂ ਨੇ ਸਾਜ਼ ਹੀ ਇਹੋ ਜਿਹੇ ਅਪਣਾ ਲਏ ਵੀ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਜਿਹੜਾ ਸੀ ਉਹ ਤੇਜ਼ ਹੋ ਗਿਆ ਕੰਮ, ਸਲੋ ਦਾ।
ਜੀ, ਬਿਲਕੁਲ। ਅੱਛਾ, ਇੱਕ ਚੀਜ਼ ਇੱਕ ਇੱਕ ਚੀਜ਼ ਹੋਰ ਸਮਝੀ ਆਪਾਂ, ਕਹਿੰਦੇ ਕਿਸੇ ਸਮੇਂ ਨਾ ਅਕਬਰ ਬਾਦਸ਼ਾਹ ਦਾ ਤਾਨਸੈਨ ਗਵੱਈਆ ਹੁੰਦਾ ਸੀ, ਕਹਿੰਦੇ ਉਹ ਦੀਪਕ ਰਾਗ ਗਾਉਂਦਾ ਸੀ, ਦੀਵੇ ਜਗ ਪੈਂਦੇ ਸੀ, ਮਲਹਾਰ ਗਾਉਂਦਾ ਸੀ, ਮੀਂਹ ਪੈਣ ਲੱਗ ਪੈਂਦਾ ਸੀ। ਕੀ ਵਾਕਈ ਸੰਗੀਤ ਦਾ ਅਸਰ ਜਿਹੜਾ ਮੌਸਮ ਤੇ ਜਾਂ ਬੰਦੇ ਦੇ ਸਰੀਰ ਤੇ ਜਾਂ ਪਸ਼ੂ ਪੰਛੀਆਂ ਤੇ ਵਾਕਈ ਇਸ ਚੀਜ਼ ਦਾ ਅਸਰ ਹੁੰਦਾ ਹੈ?
ਸਾਰੀ ਸ੍ਰਿਸ਼ਟੀ ਦੇ ਉੱਤੇ ਮਹਾਰਾਜ ਸੰਗੀਤ ਦਾ ਅਸਰ ਹੁੰਦਾ।
ਹੂੰ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ ਤੇ ਨਾਲ ਸੰਗੀਤਕਾਰ ਨੂੰ ਲੈ ਕੇ ਗਏ।
ਹੂੰ। ਹੂੰ।
ਭਾਈ ਮਰਦਾਨਾ ਉਹ ਗਾਉਣ ਵਜਾਉਣ ਵਾਲਾ ਬੰਦਾ ਸੀ, ਕਿਉਂਕਿ ਬੰਦੇ ਦੀ ਭਾਸ਼ਾ ਸਿੱਖਣ ਨੂੰ ਅਜੇ ਸਮਾਂ ਲੱਗਦਾ, ਪਰ ਸੰਗੀਤ ਦੀ ਭਾਸ਼ਾ ਸਿੱਖਣ ਨੂੰ ਬਹੁਤ ਛੇਤੀ ਜਿਹੜਾ ਉਹ ਬੰਦਾ ਫੋਲੋ ਕਰਦਾ।
ਹੂੰ। ਜੀ, ਹਾਂ, ਜੀ, ਬਿਲਕੁਲ।
ਠੀਕ ਹੈ, ਜਦੋਂ ਬਗਦਾਦ ਦੀ ਧਰਤੀ 'ਤੇ ਜਾ ਕੇ ਮਹਾਰਾਜ ਨੇ ਪਤਾਲਾਂ ਪਤਾਲ ਅਗਾਸਾਂ ਅਗਾਸ ਲੱਖ ਅਗਾਸਾਂ ਅਗਾਸ ਗਾਇਆ, ਤੇ ਉੱਥੇ ਭਾਜੜਾਂ ਪੈ ਗਈਆਂ ਸਾਰਿਆਂ ਨੂੰ ਵੀ ਮੁਹੰਮਦ ਸਾਹਿਬ ਨੇ ਸੱਤ ਆਖੇ ਆ ਤੇ ਇਹਨਾਂ ਨੇ ਲੱਖ ਕਹਿਤੇ ਆ।
ਹਾਂ, ਹਾਂ,
ਤੇ ਉਹ ਜਦੋਂ ਗਾ ਕੇ ਸੁਣਾਇਆ ਤੇ ਸ੍ਰਿਸ਼ਟੀ ਜਿਹੜੀ ਆ ਉੱਥੇ ਠਹਿਰ ਗਈ ਨਾ, ਦਿੱਤੀ ਬਾਂਗ ਨਵਾਜ਼ ਕਰ ਸੁੰਨ ਸਮਾਨ ਭਇਆ ਜਹਾਨਾ।
ਜੀ, ਆਹ,
ਉਹ ਤੇ ਬਾਂਗ ਹੀ ਦਿੱਤੀ ਆ ਬਾਬੇ ਨੇ, ਆਵਾਜ਼ ਦਿੱਤੀ ਆ, ਉੱਥੇ ਕੀਰਤਨ ਗਾਇਆ ਤੇ ਉਹ ਕੀਰਤਨ ਦੇ ਵਿੱਚ ਸਾਰੀ ਕਾਇਨਾਤ ਇੱਕ ਵਾਰੀ ਸੁੰਨ ਹੋ ਗਈ, ਠਹਿਰ ਗਿਆ ਸਾਰਾ ਕੁਛ।
ਵਾਹ, ਆਹ, ਹੂੰ।
ਸੰਗੀਤ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਆ ਵੀ ਇਹ ਇਕੱਲਾ ਮੀਂਹ ਨਹੀਂ ਪਵਾ ਸਕਦਾ, ਬੜਾ ਕੁਛ ਕਰਾ ਸਕਦਾ।
ਜੀ ਜੀ। ਜੀ, ਬਾਬਾ ਜੀ ਤੋਂ ਜਾਣਦੇ ਹਾਂ। ਬਾਬਾ ਜੀ, ਤੁਸੀਂ ਮਹਾਂਕਾਲ ਦਾ ਰੂਪ ਵੀ ਜੇ। ਹਾਂਜੀ, ਕਹਿੰਦੇ ਵੀ ਫੁਰਲਾ ਸਾਹਿਬ ਕਹਿੰਦੇ ਨੇ, ਫਰਲਾ ਕਿ ਫੁਰਲਾ?
ਹਾਂਜੀ, ਜੀ ਜੀ।
ਫਰਲਾ ਸਾਹਿਬ। ਇਹ ਮਹਾਂਕਾਲ ਸਰੂਪ ਕਹਿੰਦੇ ਜ਼ਿਆਦਾਤਰ ਫ- ਫਰਲੇ ਵਾਲੇ singh ਤੇ ਹੁੰਦੇ ਉਹ ਜਿਹੜੇ ਤੇਗਾਂ ਖੜਕਾਉਂਦੇ ਜ਼ਿਆਦਾ, ਪਰ ਤੁਸੀਂ ਇਹ ਰਬਾਬ ਫੜ ਕੇ ਦੱਸ ਦਿੱਤਾ ਵੀ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਹਰ ਤਰ੍ਹਾਂ ਦਾ ਬਣਾਇਆ।
ਇਸ ਤਰ੍ਹਾਂ ਨਾ ਮੈਂ ਇਹ ਬਚਨ ਬੜੀ ਵਾਰੀ ਸੰਗਤਾਂ ਨਾਲ ਵੀ ਕਿਹਾ ਵਾ, ਹੁਣ ਵੀ ਮੈਂ ਕਹਿਣਾ ਜ਼ਰੂਰੀ ਸਮਝਦਾ।
ਹਾਂ
ਜਿਵੇਂ ਆਪ ਜੀ ਨੇ ਆਖਿਆ, ਮੇਰੇ ਉਸਤਾਦ ਜੀ ਉਹਨਾਂ ਨੇ ਇੱਕ ਬਚਨ ਕਿਹਾ ਸੀ ਵੀ ਮੈਂ ਜਦੋਂ ਤੁਹਾਨੂੰ ਵੇਖਾਂ ਤੁਹਾਡੇ ਇੱਕ ਗਾਤਰੇ ਇੱਧਰਲੇ ਬੰਨੇ ਤਲਵਾਰ ਹੋਣੀ ਚਾਹੀਦੀ ਆ ਅਤੇ ਇੱਧਰਲੇ ਬੰਨੇ, ਉਦੋਂ ਮੈਂ ਦਿਲਰੁਬਾ ਸਿੱਖਦਾ ਸੀ ਵੀ ਐਂ ਨੂੰ ਦਿਲਰੁਬਾ ਪਾ ਲੈਣਾ ਅਤੇ ਇੱਧਰ ਨੂੰ, ਅਤੇ ਉਹ ਬਚਨ ਜਿਹੜਾ ਸੀ ਕਿਹਾ ਅਤੇ ਉਹਨਾਂ ਸਹਿ ਸੁਭਾਏ, ਪਰ ਉਹ ਬਚਨ ਉਦੋਂ ਮੇਰੇ ਦਿਮਾਗ 'ਚ ਰਿਹਾ।
ਜੀ, ਹਾਂ, ਹਾਂ, ਹਾਂ ਹਾਂ, ਕਿਆ ਬਾਤ। ਹਾਂ,
ਫਿਰ ਹੌਲੀ ਹੌਲੀ ਸਮਝ ਆਇਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤਾਰ ਅਤੇ ਧਾਰ ਬਖਸ਼ੀ ਆ।
ਹਾਂ ਜੀ,
ਤਾਰ ਆਹ ਵਾਲੀ ਧਾਰ ਕਿਰਪਾਨ ਵਾਲੀ, ਇਹ ਦੋਵਾਂ ਵਿੱਚੋਂ ਹੀ ਖਾਲਸਾ ਪੰਥ ਸਾਜਿਆ ਹੈ।
ਆਹ। ਧਾਰ ਕਿਰਪਾਨ ਵਾਲੀ। ਆਹਾ, ਕਿਆ ਬਾਤ।
ਜਿੱਥੇ ਤਾਰ ਦੀ ਲੋੜ ਪਊਗੀ ਉੱਥੇ ਤਾਰ ਚੱਲੇਗੀ, ਜਿੱਥੇ ਧਾਰ ਦੀ ਉੱਥੇ ਧਾਰ ਚੱਲੇਗੀ।
ਹਾਂ, ਇਹ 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 ਗੁਰੂ ਸਾਹਿਬ ਨੇ ਸ- ਸਿੱਧ ਵੀ ਕੀਤਾ ਵੀ ਗੁਰੂ ਨਾਨਕ ਸਾਹਿਬ ਨੇ ਰਬਾਬ ਨਾ ਮਾਰਿਆ ਤੇ ਜਦੋਂ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੀ ਵਾਰੀ, ਉਹਨਾਂ ਫਿਰ ਚੰਡੀ
ਮਾਰਨੇ ਦੋਵਾਂ ਨੇ ਹੀ ਆ। ਹਾਂਜੀ ਹਾਂਜੀ, ਹਾਂ ਹਾਂ।
ਉਹਨਾਂ ਧਾਰਨਾ
ਨਾ ਰਾਇਆ।
ਕਲਗੀਧਰ ਸਾਹਿਬ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਸੰਗੀਤ ਗਾਉਂਦੇ ਸੀ, ਮੈਂ ਬਹੁਤ ਸਤਿਪੁਰਖਾਂ ਕੋਲ ਸੁਣਿਆ, ਮਹਾਰਾਜ ਮਾਲਕੌਂਸ ਰਾਗ ਆਪ ਗਾਇਨ ਕਰਦੇ ਹੁੰਦੇ ਸੀ।
ਹਾਂ ਜੀ ਜੀ
ਸ਼੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਜੀ, ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ, ਉਹ ਬਾਣੀਆਂ ਵਿੱਚ ਉਹਨਾਂ ਉਹਨਾਂ ਰਾਗਾਂ ਦਾ ਮਹਾਰਾਜ ਨੇ ਜ਼ਿਕਰ ਕੀਤਾ ਜਿਨ੍ਹਾਂ ਜਿਨ੍ਹਾਂ ਰਾਗਾਂ ਨੂੰ ਹੁਣ ਲੱਭਣਾ ਔਖਾ ਆ। ਸਿਰਫ ਨਾਮ ਉਹਨਾਂ ਦੇ ਸਤਿਗੁਰੂ ਜੀ ਨੇ ਛੰਦ ਗਾਏ, ਨਾਮ ਲਿਖੇ, ਤਰਾਨੇ, ਸੰਗੀਤ ਭੁਜੰਗ ਪ੍ਰਿਆਤ ਛੰਦ, ਇਸ ਤਰ੍ਹਾਂ ਕਰਕੇ ਮਹਾਰਾਜ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ।
ਜੀ ਬਿਲਕੁਲ। ਜੀ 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 ਜੀ
ਫਿਰ ਅਪ ਨਾਲੇ ਗੁਰੂ ਘਰ ਦੇ ਵਿੱਚ ਤੇ ਸ਼ਬਦ, ਰਾਗ, ਸੁਰਤ, ਜੋੜ ਮੇਲ ਸਾਰੀਆਂ ਸਤਿਗੁਰੂ ਦੀਆਂ ਬਖਸ਼ਿਸ਼ਾਂ ਹੀ ਨੇ ਜੋ ਮਹਾਰਾਜ ਨੇ ਬਖਸ਼ੀਆਂ।
ਜੀ
ਅਤੇ ਫਿਰ ਇਤਿਹਾਸ ਜੇ ਜਥੇਦਾਰਾਂ ਸਾਹਿਬਾਨਾਂ ਦਾ ਵੇਖੀਏ ਅਤੇ ਅਕਾਲ ਬਾਬਾ ਜੀ ਬਾਬਾ ਜੱਸਾ ਸਿੰਘ ਸਾਹਿਬ ਜੀ ਆਹਲੂਵਾਲੀਆ ਜੀ, ਉਹ ਸਰੰਦੇ ਨਾਲ ਕੀਰਤਨ ਕਰਦੇ ਹੁੰਦੇ ਸੀ।
ਜੀ। ਆ ਏ
ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ, ਉਹ ਤਾਨ ਦੋ ਤਾਰਾ ਕਹੀਦਾ, ਉਹ ਵਜਾਉਂਦੇ ਸੀ।
ਵਾਹ ਵਾਹ ਵਾਹ, ਕਿਆ ਬਾਤ।
ਐਵੇਂ ਗੁਰੂ ਘਰ ਦੇ ਵਿੱਚ ਸੰਗੀਤ ਔਰ ਸ਼ਸਤਰ, ਇਹਨਾਂ ਨੂੰ ਕੋਈ ਵੱਖਰੀ ਗੱਲ ਨਹੀਂ ਆ, ਇੱਕਮਿਕ ਗੱਲ ਹੀ ਆ।
ਹਾਂ ਹਾਂ, ਇੱਕ ਚੀਜ਼ ਹੋਰ ਆ ਵੀ ਕਈ ਵਾਰੀ ਨਾ ਆਪਾਂ ਸ- ਅ, ਅਕਸਰ ਸਟੇਜਾਂ ਤੇ ਤੁਹਾਨੂੰ ਵੀ ਕਈ ਵਾਰੀ ਸੁਣਿਆ, ਬਾਬਾ ਜੀ ਨੂੰ ਵੀ ਸੁਣਦੇ ਆ, ਵੀਰ ਜੀ ਨੂੰ ਵੀ ਸੁਣਿਆ ਇੱਕ ਦੋ ਵਾਰ, ਤੇ ਅਸਲ ਵਿੱਚ ਹੁੰਦਾ ਕੀ ਆ ਵੀ ਅਸੀਂ ਇਹ ਚੀਜ਼ਾਂ ਦੱਸ ਦਿੰਦੇ ਵੀ ਸਾਡੇ ਯੋਧਿਆਂ ਨੇ ਕਿਰਪਾਨਾਂ ਮਾਰੀਆਂ, ਘੋੜਸਵਾਰ ਤਕੜੇ ਸੀ, ਦਿੱਲੀ ਜਿੱਤੀ, ਫਤਿਹ ਕੀਤੀ, ਹਨਾ। ਪਰ ਇਹ ਚੀਜ਼ਾਂ ਬਹੁਤ ਘੱਟ ਅਸੀਂ ਦੱਸਦੇ ਲੋਕਾਂ ਨੂੰ ਵੀ ਯਾਰ ਸਾਡੇ ਬੰਦੇ ਰਬਾਬੀ ਵੀ ਸੀਗੇ।
ਪਾਤਸ਼ਾਹ ਇੱਦਾਂ ਨਾ ਵੀ ਜਿਹੜਾ ਗੁਰੂ ਘਰ ਦਾ ਕੀਰਤਨ ਆ ਨਾ, ਉਹ ਇੰਨੇ ਕੁ ਸਹਿਜ ਵਿੱਚ, ਇੰਨੇ ਕੁ ਜ਼ਿਆਦੇ ਸਹਿਜ ਵਿੱਚ ਆ ਨਾ, ਦੁਨੀਆ ਤਾਂ ਪਹਿਲਾਂ ਹੀ ਭਟਕੀ ਪਈ ਆ ਅਤੇ ਭਟਕਿਆਂ ਨੂੰ ਹੀ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਐਡੀ ਸ੍ਰੇਸ਼ਟ ਬਾਣੀ ਆ।
ਹਾਂ ਹਾਂ ਜੀ ਬਿਲਕੁਲ। ਆਹਾ,
ਤੋ ਪਾਣੀ ਜਿਹੜਾ ਵਾ ਜੇ ਇੱਕਦਮ ਆਵੇ ਤੇ ਰੁੜ ਜਾਂਦਾ, ਜੇ ਵਗੇ ਤੇ ਜੀਵਨ ਆ।
ਕਿਆ ਬਾਤ ਹੈ। ਹਾਂ
ਐਵੇਂ ਗੁਰਬਾਣੀ ਆ, ਤੇ ਗੁਰਬਾਣੀ ਸ਼ਬਦ ਸੁਰਤ ਦੀ ਖੇਡ ਆ, ਜੇ ਐਨ ਆਨੰਦ 'ਚ ਚੱਲੇ ਤੇ ਦੁਖੀ ਹਿਰਦਿਆਂ ਨੂੰ ਸੀਤਲ ਕਰ ਜਾਂਦੀ ਆ।
ਜੀ।
ਫਿਰ ਸਾਡੇ ਸਿੰਘ ਸਾਹਿਬਾਨਾਂ ਨੇ, ਸਾਧੂਆਂ ਨੇ, ਸੰਤਾਂ ਨੇ, ਬਾਬਾ ਸ਼ਾਮ ਸਿੰਘ ਜੀ, ਉਹਨਾਂ ਨੂੰ ਕਿਵੇਂ ਭੁੱਲਿਆ ਜਾ ਸਕਦਾ?
ਜੀ
ਉਹਨਾਂ ਨੇ ਕਿੰਨਾ ਸਾਲ ਕੀਰਤਨ ਕੀਤਾ ਸੱਚਖੰਡ ਸਾਹਿਬ।
ਕਿਆ ਬਾਤ ਹੈ, ਕਿਆ ਬਾਤ।
ਫਿਰ ਇਸ ਤਰ੍ਹਾਂ ਦੇ ਬੜੇ ਸਤਿਪੁਰਖ ਹੋਏ ਨੇ ਜਿਨ੍ਹਾਂ ਨੇ ਸ਼ ਸ਼ਸਤਰ ਵਿੱਦਿਆ ਨੂੰ ਵੀ ਰੱਖਿਆ ਅਤੇ ਕੀਰਤਨ ਨੂੰ ਵੀ ਰੱਖਿਆ।
ਜੀ। ਵਾਹ ਵਾਹ, ਕਿਆ ਬਾਤ।
ਉਹ ਹੁਣ ਆਪਾਂ ਤਾਂ ਵਿਸਾਰਤਾ ਕਿਉਂਕਿ ਆਪਾਂ ਜੋ ਦੁਨੀਆ ਕੋਲ ਹੁਣ ਲੈ ਰਹੇ ਹਾਂ ਉਹ ਓਡੀ ਖਰੀ ਗੱਲ ਨਹੀਂ ਆ।
ਹੂੰ ਹਾਂ
ਅਤੇ ਖਰੀ ਨੂੰ ਜਦੋਂ ਅਣਗੌਲਿਆਂ ਕੀਤਾ ਅਤੇ ਉਹ ਉਸ ਗੱਲ ਦੇ ਨਾਲ ਸਾਡੇ ਉਹ ਵੱਡਿਆਂ ਦੀ ਘਾਲ ਕਮਾਈ ਵੀ ਲਾਂਭੇ ਹੋ ਗਈ।
ਹਾਂ ਹਾਂ ਹਾਂ
ਜੇ ਆਪਾਂ ਉਸ ਪੁਰਾਣੀ ਪੁਰਾਤਨ ਗੱਲ ਨੂੰ, ਸਾਜ਼ਾਂ ਨੂੰ, ਉਸ ਗਾਇਨ ਸ਼ੈਲੀ ਨੂੰ ਹੀ ਰੱਖੀਏ, ਫਿਰ ਉਹ ਵੀ ਗੱਲ ਨਾਲ ਆਉਣੀ ਸੀ।
ਜੀ। ਹਾਂ ਬਿਲਕੁਲ।
ਆਪਾਂ ਉਹਨੂੰ ਉਹਨੂੰ ਨਵੀਂ ਚੀਜ਼ ਦੇ ਚੱਕਰ 'ਚ, ਪੁਰਾਣੀ ਗਵਾਉਣ ਦੇ ਚੱਕਰ 'ਚ ਵੱਡਿਆਂ ਦੀ ਸੋਭਾ, ਉਹਨਾਂ ਦੀ ਕੀਰਤੀ, ਉਹਨੂੰ ਅਣਡਿੱਠ ਕੀਤਾ।
ਹਾਂ ਵਾਹ, ਕਿਆ ਬਾਤ ਹੈ।
ਅਤੇ ਜੇ ਵੱਡਿਆਂ ਦੀ ਸੋਭਾ ਰੱਖੀ ਹੁੰਦੀ ਤਾਂ ਇਹ ਵੀ ਨਾਲ ਹੀ ਰਹਿਣਾ ਸੀ।
ਜੀ। ਆ ਕਹਿੰਦੇ ਜੀ ਅ, ਇੱਕ ਕਹਾਵਤ ਜੀ ਬਣੀ ਆ ਵੀ ਦੋ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪਾਈਆਂ ਜਾ ਸਕਦੀਆਂ, ਪਰ ਗੁਰੂ ਸਾਹਿਬ ਨੇ ਕਰਕੇ ਵਿਖਾਤਾ ਇੱਕ ਸਿੱਖ ਨੂੰ ਉਹਨਾਂ ਆਪਣਾ ਸੰਤ ਵੀ ਬਣਾਤਾ, ਸਿਪਾਹੀ ਵੀ ਬਣਾਤਾ।
ਪਾਈ ਜਾ ਸਕਦਾ। ਬਣਾਤਾ, ਸਿਪਾਹੀ ਵੀ ਬਣਾਤਾ। ਹਾਂਜੀ ਬਿਲਕੁਲ ਮਹਾਰਾਜ, ਗੁਰੂ ਸਾਹਿਬ ਨੇ ਕਰਕੇ ਵਿਖਾਇਆ ਤੇ singh ਨੂੰ ਹਦਾਇਤ ਕੀਤੀ ਆ ਵੀ ਇਹ ਸਾਰਾ ਕੁਝ ਖਾਲਸੇ ਵਾਸਤੇ ਆ, ਸਾਡੇ ਵਾਸਤੇ।
ਹਾਂ,
ਤੇ ਮਹਾਰਾਜ ਕਹਿੰਦੇ ਆ ਵੀ ਉਹ ਸੰਸਾਰ 'ਚ ਚੀਜ਼ ਹੀ ਹੈ ਨਹੀਂ ਗੀ ਜਿਹੜੀ ਖਾਲਸੇ ਨੂੰ ਦਿੱਤੀ ਨਹੀਂ।
ਵਾਹ ਵਾਹ ਵਾਹ।
ਆਹ ਕਿਆ ਬਾਤ ਹੈ।
ਐਸੀ ਵਸਤ ਜਗਤ ਮੈਂ ਨਾਹੀ ਜੋ ਮੈਂ ਦਈ ਖਾਲਸੇ ਨਾਹੀ।
ਜਗਤ ਮੈਂ ਨਹੀਂ ਜੋ ਮੈਂ ਦੀ ਖਾਲ।
ਆਹ ਹਾਂ,
ਤੇ ਮਹਾਰਾਜ ਸਾਹਿਬ ਨੇ ਤੇ ਸਾਨੂੰ ਹਰ ਪਾਸਿਓਂ ਸੰਪੂਰਨ ਕਰ ਦਿੱਤਾ।
ਸੰਪੂਰਨ ਕਰਤਾ। ਬਹੁਤੇ ਲੋਕ ਨਾ ਇਹੀ ਸੋਚਦੇ ਵੀ ਨਿਹੰਗ singh ਬਾਣੇ ਵਾਲੇ ਤਾਂ ਤੇਗਾਂ ਚਲਾਉਣ ਵਾਲੇ ਹੀ ਆ, ਇਹਨਾਂ ਨੂੰ ਇਹਨਾਂ ਬਾਰੇ ਨਹੀਂ ਪਤਾ। ਅੱਜ ਦੱਸ ਦਿਓ ਪੂਰਾ ਵੀ ਭਰਾਵਾ ਅਸੀਂ ਵੀ ਜਾਣਦੇ ਆ।
ਮਹਾਰਾਜ ਸਾਡੀ ਜਿਹੜੀ ਖੇਡ ਆ ਨਾ, ਇਹ ਸ਼ਬਦ ਤੋਂ ਹੀ ਸ਼ੁਰੂ ਹੁੰਦੀ, ਠੀਕ ਆ।
ਹਾਂ, ਸ਼ਬਦ ਤੋਂ ਸ਼ੁਰੂ ਹੁੰਦੀ। ਹਾਂ, ਇਹ ਆਨੰਦ ਆ
ਹਾਂ, ਇਹ ਖਤਮ ਜ਼ਰੂਰ ਤਲਵਾਰ ਨਾਲ ਹੋ ਸਕਦੀ ਆ,
ਆਹਾ,
ਜੀ।
ਪਰ ਇਹ ਸ਼ੁਰੂ ਜਿਹੜੀ ਆ ਸ਼ਬਦ ਦੀ ਧੁਨ ਤੋਂ।
ਸ਼ਬਦ ਸੁਰਤ ਕੀ ਨੀਂਹ ਰਖਾਈ।
ਹਾਂ ਹਾਂ,
ਵਾਹ ਵਾਹ ਵਾਹ, ਕਿਆ ਬਾਤ ਹੈ। ਉਹ ਜਿਹੜੀ ਸਪਿਰਿਟ ਸਾਡੇ ਚ ਆਉਣੀ ਆ ਤਲਵਾਰਬਾਜ਼ੀ ਦੀ ਜਾਂ ਕੀਰਤਨ ਦੀ, ਉਹ ਗੁਰਬਾਣੀ ਤੋਂ ਆਉਣੀ ਆ।
ਉਹ ਗੁਰਬਾਣੀ ਤੋਂ ਹੋਣੀ ਆ ਜੀ ਬਿਲਕੁਲ।
ਭਾਈ ਗੁਰਲਾਲ ਸਿੰਘ ਜੀ, ਅੱਜ ਤੁਹਾਡੇ ਘਰ ਦੇ ਵਿੱਚ ਰੌਣਕਾਂ ਲੱਗੀਆਂ, ਮੈਂ ਕਹਿੰਦਾ ਵੀ ਤੁਸੀਂ ਵਧਾਈ ਦੇ ਪਾਤਰ ਹੋ।
ਜੀ ਆਇਆਂ ਨੂੰ।
ਇਹੋ ਜਿਹੇ ਅੱਜ ਗੁਰੂ ਸਿੱਖਾਂ ਦੇ ਦਰਸ਼ਨ ਕਰਾਏ ਆ।
ਜੀ ਜੀ ਆਇਆਂ ਨੂੰ। ਜੀ ਜੀ ਆਇਆਂ ਨੂੰ।
ਮੈਂ ਕਹਿੰਦਾ ਵੀ ਕੋਈ ਸੰਗਤ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਸੰਗਤ ਨੂੰ ਇਹੋ ਸੁਨੇਹਾ ਕਿ ਜਿਵੇਂ ਹੁਣ ਤਾਂ ਚਲੋ singh ਸਾਹਿਬਾਂ ਨੇ ਹੁਕਮ ਵੀ ਲਾ ਦਿੱਤੇ ਆ ਕਿ tanti saajਾਂ ਨੂੰ ਬਹੁਤ ਜ਼ਿਆਦਾ, ਹੁਣ ਤਾਂ ਬਹੁਤ ਜ਼ਿਆਦਾ ਸਾਡੇ ਤੋਂ ਹੁਣ ਸਾਜ਼ ਇੰਨੇ ਬਣ ਨਹੀਂ ਰਹੇ ਸਗੋਂ।
ਹਾਂ, ਬਿਲਕੁਲ
ਆਰਡਰ ਸਾਡੇ ਕੋਲ ਹੁੰਦੇ ਸੀ ਦੋ ਤਿੰਨ ਮਹੀਨੇ ਦਾ ਸਮਾਂ ਅਗਲੇ ਤੋਂ ਬੇਨਤੀ ਕਰਕੇ ਲਈਦਾ ਵੀ ਜੇ ਸਾਜ਼ ਸਾਡੇ ਕੋਲੋਂ ਬਣਵਾਉਣਾ ਵਾ, ਅਸੀਂ ਖੁਦ ਸਾਜ਼ ਬਣਾਉਣਾ ਅਤੇ ਦੋ ਤਿੰਨ ਮਹੀਨੇ ਲੱਗ ਜਾਣਗੇ।
ਜੀ, ਜੀ, ਹਾਂ ਜੀ,
ਵੱਧ ਸਾਡੀ ਹੁਣ ਮੇਰੀ ਤਾਂ ਇਹੋ ਸੰਗਤਾਂ ਦਾ ਹੀ ਬੇਨਤੀ ਆ ਕਿ ਜਿੰਨਾ ਵੀ ਅਸੀਂ ਜਿਵੇਂ ਦੁਨਿਆਵੀ ਵਿੱਦਿਆ ਸਿਖਾਉਂਦੇ ਹਾਂ ਆਪਣੇ ਬੱਚਿਆਂ ਨੂੰ, ਆਪਾਂ ਵੇਖਦੇ ਹੀ ਆਮ ਹੀ ਰੀਲਾਂ ਫੋਨਾਂ ਦੇ ਵਿੱਚ ਵੀ ਕਿਹੋ ਜਿਹੀ ਸੰਗਤ ਸਾਡੇ ਮਾਂ ਪਿਓ ਸਾਡੇ ਬੱਚਿਆਂ ਨੂੰ ਦੇ ਰਿਹਾ, ਕਿ ਅਸੀਂ ਇਸ ਪਾਸੇ ਤੋਰ ਕੇ ਤਾਂ ਵੇਖੀਏ ਬੱਚਿਆਂ ਨੂੰ।
ਹਾਂ, ਹੂੰ,
ਆਪਣੇ ਆਨੇ ਆਪਾਂ ਮੁੜ ਕੇ ਜਦੋਂ ਬੱਚੇ ਵੱਡੇ ਹੋ ਜਾਂਦੇ, ਅਸੀਂ ਆਨੇ ਸਾਡੇ ਬੱਚਾ ਨਸ਼ੇ ਕਰਨ ਦਾ ਪਿਆ, ਸਾਡਾ ਬੱਚਾ ਸਾਡੇ ਕਹਿਣੇ 'ਚ ਨਹੀਂ ਆ।
ਹਾਂ ਜੀ,
ਕਿਉਂ ਨਹੀਂ ਕਹਿਣੇ? ਜਦੋਂ ਅਸੀਂ ਅਸੀਂ ਸ਼ੁਰੂ ਤੋਂ ਹੀ ਉਹਦਾ ਧਿਆਨ ਗੁਰੂ ਘਰ ਵੱਲ, ਗੁਰੂ ਘਰ ਦੇ ਗ੍ਰੰਥੀ ਵੱਲ ਨੂੰ ਕਰਾਂਗੇ, ਉਹਨੂੰ ਸੰਥਿਆ ਵੱਲ ਪ੍ਰੇਰਾਂਗੇ, ਉਹਨੂੰ ਅਪ ਸਾਜ਼ਾਂ ਵੱਲ ਪ੍ਰੇਰਾਂਗੇ, tanti saajਾਂ ਵੱਲ ਪ੍ਰੇਰੋ, ਕਿੰਨੇ ਕਾਰਜ ਨੇ, ਬੱਚਾ ਤੁਹਾਡੇ ਵੀ ਕਹਿਣੇ 'ਚ ਰਹੂਗਾ ਅਤੇ ਮਹਾਰਾਜ ਦੇ ਹੁਕਮ 'ਚ ਵੀ ਰਹੂਗਾ।
ਤੋਰਿਆ ਨਹੀਂ, ਬਿਲਕੁਲ, ਹਾਂ ਹਾਂ, ਹੂੰ। ਇਹ ਇੱਕ ਥੋੜ੍ਹਾ ਹੋਰ ਤੁਹਾਡੇ ਤੋਂ ਜਾਣ ਲਈਏ ਵੀ ਇਹ ਤੁਸੀਂ ਸਿੱਖਿਆ ਕਿੱਥੋਂ ਸੀ ਇਹ ਸਾਜ਼ ਕਾਰੀਗਰੀ? ਇਹ ਬਹੁਤ ਔਖਾ ਕੰਮ ਹੈ, ਕਿੱਥੋਂ ਸਿੱਖਿਆ ਸੀ?
ਮੈਂ ਮੈਂ ਤਾਂ ਇਹ ਢੱਡ ਸਰੰਗੀ ਬਣਾਉਣੀ ਸਿੱਖੀ ਸੀ।
ਅੱਛਾ, ਆਪੇ ਸਿੱਖ ਲਈ ਕਿ ਕਿਸੇ ਉਸਤਾਦ ਤੋਂ?
ਮੈਂ ਨਹੀਂ ਨਹੀਂ ਜੀ, ਮੈਂ ਰਾਮਗੜੀਏ ਪਰਿਵਾਰ ਦੇ ਨਾਲ ਨਾਤਾ ਹੋਣ ਕਰਕੇ ਉਹ ਚਲੋ ਕੁਛ ਤਾਂ ਖੂਨ ਦੇ ਵਿੱਚ ਹੀ ਆ ਵੀ ਕਿੱਤਾ ਕਾਰਾਗਰੀ ਤਾਂ ਖੂਨ 'ਚੋਂ ਹੀ ਮਿਲੀ।
ਹਾਂ ਜੀ, ਬਿਲਕੁਲ
ਫਿਰ ਮੈਂ ਇਸ ਇਸ ਬਣਾਉਣੀਆਂ ਸਿੱਖੀਆਂ ਵਾ ਡੱਲਾ ਸਾਹਿਬ ਤੋਂ ਸਰੰਗੀਆਂ, ਉਸਤਾਦ ਸਰੂਪ ਸਿੰਘ ਸਾਗਰ ਜੀ ਤੋਂ।
ਜੀ, ਜੀ,
ਉਸ ਤੋਂ ਬਾਅਦ 'ਚੋਂ ਉੱਥੇ ਮੈਂ ਪੰਜ ਛੇ ਮਹੀਨੇ ਲਾਏ। ਉੱਥੋਂ ਬਾਅਦ ਦੇ ਵਿੱਚ ਫਿਰ ਮੈਂ ਇੱਥੇ ਸਰੰਗੀਆਂ ਹੀ ਬਣਾਉਣਾ ਹਾਂ।
ਹਾਂ
ਫਿਰ ਜਦੋਂ ਮੈਂ ਸਰੰਗੀਆਂ ਬਣਾਉਣਾ ਅਤੇ ਮਹਾਂਪੁਰਖਾਂ ਦਾ ਬਚਨ ਹੋਇਆ, ਬਾਬਾ ਅਵਤਾਰ ਸਿੰਘ ਜੀ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਸਾਜ਼ ਬਣਾਉਣਾ ਸਿੱਖਿਆ, ਸਾਜ਼ ਵਜਾਉਣਾ ਸਿੱਖਿਆ, ਜਿਨ੍ਹਾਂ ਦੀ ਹਾਜ਼ਰੀ 'ਚ ਹੀ ਸ਼ੁਰੂ ਤੋਂ ਰਿਹਾ।
ਜੀ,
ਪਿਤਾ ਜੀ ਹੁਣੀ ਬਾਬਾ ਜੀ ਦੇ ਹਜ਼ੂਰੀ ਮਿਸਤਰੀ ਸੀ ਅਤੇ ਅਸੀਂ ਹਜ਼ੂਰੀ ਜਥਾ ਵਾ।
ਵਾਹ, ਜੀ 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 ਜੀ,
ਅਤੇ ਫਿਰ ਬਾਅਦ ਦੇ ਵਿੱਚ ਮੈਂ ਸਾਜ਼ ਬਣਾਉਣੇ ਅਤੇ ਬਾਬਾ ਜੀ ਨੇ ਜਦੋਂ ਦੋ ਇੱਕ ਦੋ ਵਾਰਾਂ ਘਰੇ ਚਰਨ ਪਾਏ ਅਤੇ ਆਖਣਾ ਵੀ ਤੁਸੀਂ ਹੁਣ ਸਾਜ਼ ਆਹ ਤਾਂ ਬਣਾਉਂਦਾ ਪਏ ਅਤੇ ਆਪਾਂ ਉੱਥੇ ਵਿਦਿਆਲੇ ਦੇ ਵਿੱਚ ਸਾਜ਼ ਬੜੇ ਮਹਿੰਗੇ ਲਿਆਉਣੇ ਆ, ਤੁਸੀਂ ਬਣਾਇਆ ਕਰੋ ਦਿਲ ਰੂਬੇ ਤਾਊਸ 'ਤੇ, ਹੁਣ ਹੱਥ ਤੁਹਾਡਾ ਖੁੱਲ੍ਹ ਗਿਆ, ਬਣਾਇਆ ਕਰੋ।
ਹਾਂ ਹਾਂ
ਬਚਨ ਤਾਂ ਉਹਨਾਂ ਦਾ ਆ ਅਤੇ ਉਸਤਾਦ ਗੁਰਪਾਲ ਸਿੰਘ ਜੀ ਰਬਾਬੀ ਇਹ ਉੱਥੇ ਕਲਾਸ ਲਾਉਂਦੇ।
ਹਾਂ, ਹਾਂਜੀ,
ਇਹ ਇਹਨਾਂ ਨੂੰ ਜਦੋਂ ਪਤਾ ਲੱਗਾ ਵੀ ਗੁਰਲਾਲ ਸਿੰਘ ਸਰੰਗੀਆਂ ਬਣਾਉਂਦਾ ਅਤੇ ਆਂਦੇ ਵੀ ਮੇਰਾ ਨੰਬਰ ਲਿਆ ਉੱਥੋਂ ਸਿੰਘਾਂ ਤੋਂ ਵੀ ਗੁਰਲਾਲ ਸਿੰਘ ਨੂੰ ਮਿਲਣਾ। ਪਹਿਲਾਂ ਸਾਡਾ ਕੋਈ ਵਾਹ ਨਾਤਾ ਨਹੀਂ ਸੀ, ਬਚਨ ਹੀ ਨਹੀਂ ਕਦੀ ਹੋਇਆ।
ਹਾਂ ਜੀ ਜੀ ਜੀ,
ਆਂਦੇ ਸੀ ਆਉਣਾ। ਇਹ ਘਰੇ ਅਚਾਨਕ ਆਏ ਆ ਅਤੇ ਆਪਦੀ ਰਬਾਬ ਮੈਨੂੰ ਫੜਾ ਗਏ ਆ।
ਆਹ
ਆਂਦੇ ਵੀ ਲੱਕੜ ਤੁਹਾਡੇ ਤੋਂ ਪਈ ਆ ਤੇ ਆਹ ਰਬਾਬ ਰੱਖੋ ਤੇ ਆਹ ਕੰਮ ਕਰੋ।
ਆਹ ਕਰੋ।
ਦਸਾਂ ਕੁ ਦਿਨਾਂ ਬਾਅਦ ਇਹਨਾਂ ਨੂੰ ਮੈਂ ਫੋਟੋਆਂ ਪਾਤੀਆਂ ਵੀ ਆਹ ਵੇਖੋ ਹਾਂ, ਜਦੋਂ ਇਹਨਾਂ ਨੇ ਪਹਿਲਾ ਸਾਜ਼ ਵਜਾਇਆ ਤੇ ਬੜੇ ਖੁਸ਼ ਹੋਏ।
ਹਾਂ ਹਾਂ ਹਾਂ, ਕਿਆ ਬਾਤ ਹੈ, ਵਾਹ।
ਇਹਨਾਂ ਦੀ ਖੁਸ਼ੀ ਤੋਂ ਹੀ ਮੈਂ ਫਿਰ ਹੌਸਲਾ ਇੰਨਾ ਵੱਧ ਗਿਆ ਵੀ ਮੈਂ ਪੰਜ ਸਾਜ਼ ਮੁੜ ਕੇ ਇਹਨਾਂ ਦੇ ਆਰਡਰ 'ਤੇ ਹੀ ਬਣਾਏ।
ਹਾਂ, ਹੌਸਲਾ ਵੱਧ ਗਿਆ। ਹਾਂ, ਅੱਛਾ, ਕਈ ਵਾਰੀ ਹੁੰਦਾ ਵਾ ਵੀ ਕੋਈ ਬੰਦੇ ਨੇ ਕੋਈ ਬਾਅਦ ਚ ਕਮੈਂਟਾਂ 'ਚ ਪੁੱਛ ਦਿੰਦੇ ਵੀ ਭਾਈ ਸਾਹਿਬ ਦਾ ਨੰਬਰ ਦੇ ਦਿਓ। ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਆਪਣਾ ਨੰਬਰ ਬੋਲ ਸਕਦੇ।
ਹਾਂਜੀ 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 ਬੈਂਕਾ ਮਿਊਜ਼ੀਕਲ ਹਾਊਸ ਆਪਣਾ, Instagram 'ਤੇ ਵੀ, Facebook 'ਤੇ ਕਿਤੇ ਵੀ ਲਿਖ ਦੋ ਤੇ ਗੁਰਲਾਲ singh ਦਾਸ ਦਾ ਨਾਮ ਆ, ਨੜਿਨਵੇਂ ਇੱਕ ਸੰਤਾਲੀ ਤੇਤੀ ਇੱਕ ਤੇਤੀ।
ਹਾਂ, ਨੰਬਰ ਬੋਲ ਦਿਓ। ਹਾਂ ਹਾਂ। ਅੱਛਾ ਭਾਈ ਸਾਹਿਬ, ਕੋਈ ਆਖਰੀ ਗੱਲ ਜਿਹੜੀ ਮੈਂ ਸਵਾਲ ਨਾ ਕਰ ਸਕਿਆ ਹਾਂ ਤੇ ਤੁਹਾਡੇ ਮਨ 'ਚ ਰਹਿ ਗਈ ਹੋਵੇ?
ਮੈਂ ਸਾਰੇ ਸਿੱਖ ਜਗਤ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਸਤਿਗੁਰੂ ਸਾਹਿਬ ਨੇ ਜੋ ਸਾਨੂੰ ਬਖਸ਼ਿਆ ਨਾ, ਬਹੁਤ ਦੂਰ ਅੰਦੇਸੀ ਨਾਲ ਬਖਸ਼ਿਆ ਵਾ, ਅਤੇ ਜੋ ਵੀ ਬਖਸ਼ਿਆ ਵਾ ਉਹਨੂੰ ਗਵਾ ਲਈਏ ਤਾਂ ਫਿਰ ਅਸੀਂ ਸਪੁੱਤਰ ਨਹੀਂ ਹੈਗੇ।
ਜੀ ਬਿਲਕੁਲ। ਹਾਂ
ਮੈਂ ਇਹੋ ਹੀ ਬੇਨਤੀ ਕਰਦਾ ਵੀ ਆਪਾਂ ਧਾਰ ਤਲਵਾਰ ਦੇ ਧਾਰਨੀ ਹੋ ਜਾਈਏ, ਮਹਾਰਾਜ ਸਾਹਿਬ ਜੀ ਦੀਆਂ ਬੇਅੰਤ ਖੁਸ਼ੀਆਂ ਹੋਣਗੀਆਂ।
ਹਾਂ ਹਾਂ
ਮੇਰੇ ਤਾਂ ਮਨ 'ਚ ਇਹ ਵੀ ਬਚਨ ਆਉਂਦਾ ਕਿ ਜੇ ਤਲਵਾਰ ਧਾਰ ਦੇ ਧਾਰਨੀ, ਮਤਲਬ ਤਾਰ ਦੇ ਅਤੇ ਧਾਰ ਦੇ, ਸਾਜ਼ ਦੇ ਅਤੇ ਸ਼ਸਤਰ ਦੇ ਧਾਰਨੀ ਹੋਵਾਂਗੇ ਤਾਂ ਜਿੰਨੀਆਂ ਖੁਆਰੀਆਂ ਹੋਈਆਂ ਵੀ ਨਹੀਂ ਹੋਣਗੀਆਂ।
ਹਾਂ ਜੀ, ਵਾਹ ਵਾਹ, ਕਿਆ ਬਾਤ ਹੈ।
ਮੈਂ ਤਾਂ ਇਹੋ ਬੇਨਤੀ ਮੇਰੇ ਮਨ 'ਚ ਆਉਂਦੀ ਹੈ ਅਤੇ ਇਹੋ ਹੀ ਚਾਹੁੰਦਾ ਸਤਿਗੁਰੂ ਐਵੇਂ ਹੀ ਕਰਦੇ।
ਹਾਂ ਜੀ ਜੀ ਜੀ। ਬਾਬਾ ਜੀ, ਤੁਹਾਡੇ ਵੱਲੋਂ ਆਖਰੀ ਕਮੈਂਟ ਕੋਈ ਸੰਗਤ ਵਾਸਤੇ ਜੋ ਤੁਹਾਡੇ ਮਨ 'ਚ ਹੈਗਾ ਜੀ।
ਵੱਧ ਤੋਂ ਵੱਧ ਆਪਾਂ ਜੁੜ ਜਾਈਏ ਗੁਰੂ ਸਾਹਿਬ ਦੇ ਨਾਲ, ਕਿਸੇ ਜਰੀਏ ਜੁੜ ਜਾਈਏ।
ਹਾਂ
ਗੁਰੂ ਸਾਹਿਬ ਇਹਨਾਂ ਸਾਜ਼ਾਂ ਦੇ ਨਾਲ ਆਪਣੇ ਭੁਜੰਗੀਆਂ ਨੂੰ, ਛੋਟਿਆਂ ਛੋਟਿਆਂ ਨੂੰ ਜੋੜ ਲੈਣ।
ਜੀ
ਅਤੇ ਸਾਡੀ ਤਾਂ ਇਹੋ ਬੇਨਤੀ ਹੈ ਸਾਰੀ ਸੰਗਤ ਨੂੰ ਵੀ ਆਉਣ ਵਾਲੀ ਵੀ ਜਿਹੜੀ ਪਨੀਰੀ ਆ, ਕੀਰਤਨ ਸਿੱਖ ਰਹੇ ਬੱਚੇ ਹੁਣ ਆਪਣੇ ਪੰਥ ਦੇ ਵਿੱਚ ਗੁਰੂ ਸਾਹਿਬ ਨੇ ਏਡੀ ਕਿਰਪਾ ਕੀਤੀ, ਜਿਹੜੀ ਛੋਟੀ ਛੋਟੀ ਪਨੀਰੀ ਆ ਨਾ ਮਹਾਰਾਜ, ਉਹ ਉਸਤਾਦ ਹੀ ਆ।
ਜੀ,
ਵਾਹ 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 ਵਾਹ।
ਉਸਤਾਦ ਹੀ ਹੈ ਬਿਲਕੁਲ, ਬਹੁਤ ਸੋਹਣੀ।
ਬਹੁਤ ਛੋਟੇ ਛੋਟੇ ਐਸੇ ਭੁਜੰਗੀ ਸੁਣ ਕੇ ਹੈਰਾਨ ਹੋ ਜਾਈਦਾ ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਤੇ ਮਹਾਰਾਜ ਸਾਹਿਬ ਆਪ ਵਰਸਾ ਰਹੇ, ਅਤੇ ਗੁਰੂ ਸਾਹਿਬ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ ਵੀ ਸਾਰੀ ਸੰਗਤ ਇਸੇ ਤਰ੍ਹਾਂ ਜੁੜੀ ਰਹੇ ਮਹਾਰਾਜ ਸਾਹਿਬ ਦੇ ਨਾਲ।
ਹਾਂ, ਇੱਦਾਂ ਹੀ ਇੱਦਾਂ ਹੀ ਜੀ।
ਸੋ ਇੰਨੀ ਕੁ ਬੇਨਤੀ ਹੈ।
ਸੋ
ਬੇਨਤੀ ਬੇਨਤੀ ਕਰਨੀ,
ਹਾਂ,
ਜੀ ਜੀ ਜੀ, ਜ਼ਰੂਰ।
ਕਈ ਵਾਰ ਜਦੋਂ ਆਪਾਂ ਇੰਟਰਨੈਟ ਦੇ ਵਿੱਚ ਸਾਜ਼ ਆਪਣੇ ਤੋਂ ਲੈ ਲੈਂਦੇ ਆ, ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਅਤੇ ਚਲੋ ਆਪਾਂ ਤਾਂ ਸ਼ਿਪਿੰਗ ਦਾ ਵੀ ਪ੍ਰਬੰਧ ਹੁੰਦਾ, ਸਾਰਾ ਹੁੰਦਾ ਵਾ, ਤੁਹਾਡੇ ਮਾਧਮੀ ਰਾ ਮਾਧਿਅਮ ਰਾਹੀਂ ਦੱਸ ਦਿੰਦੇ ਹਾਂ ਆਪਾਂ, ਅਤੇ ਇੱਥੋਂ ਸਾਜ਼ ਬਣਦੇ ਆ ਅਤੇ ਆਪਾਂ ਬਾਹਰ ਭੇਜ ਦਈਦੇ।
ਹਾਂ ਹੂੰ ਜੀ ਜੀ।
ਫਿਰ ਦੂਜੀ ਬੇਨਤੀ, ਅਗਲੇ ਸੰਗਤ ਦੀ ਇਹ ਪ੍ਰੋਬਲਮ ਆਉਂਦੀ ਆ ਵੀ ਸਾਡੇ ਕੋਲ ਉਸਤਾਦ ਨਹੀਂ ਹੈਗੇ।
ਹਾਂ, ਸਿਖਾਉਣ ਵਾਲੇ।
ਉਸਤਾਦ ਸਿਖਾਉਣ ਦੇ ਉਸਤਾਦ ਵੀ ਆਪਣੇ ਕੋਲ ਬੈਠੇ ਭਾਈ ਗੁਰਪਾਲ ਸਿੰਘ ਜੀ ਰਬਾਬੀ।
ਠੀਕ
ਔਨਲਾਈਨ ਸਾਡੀ ਬੇਨਤੀ 'ਤੇ ਇਹ ਇਹਨਾਂ ਨੇ ਸਿਖਾਉਣਾ ਸ਼ੁਰੂ ਕੀਤਾ।
ਜੀ।
ਵੈਸੇ ਇਹ ਕਲਾਸਾਂ ਇੱਥੇ ਲਾ ਰਹੇ ਨੇ, ਬਹੁਤ ਬੱਚਿਆਂ ਨੂੰ ਫ੍ਰੀ ਵਿੱਦਿਆ ਬਖਸ਼ ਰਹੇ ਨੇ, ਬਹੁਤ ਗੁਰੂ ਸਾਹਿਬ ਦੀ ਕਿਰਪਾ ਵਾ।
ਹਾਂ, ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ
ਇਹਨਾਂ ਕੋਲ ਆਪਦੀ ਵੀ ਕੀਰਤਨ ਦੀ ਲਾਈਫ 'ਚ ਉਹ ਬਹੁਤ ਬਿਜੀ ਨੇ, ਪਰ ਇਹ ਸਮਾਂ ਕੱਢਿਆ ਇਹਨਾਂ ਨੇ, ਕਿਉਂਕਿ ਸਾਡੇ ਕੋਲ ਜਦੋਂ ਸਾਜ਼ ਲੈ ਕੇ ਜਾਂਦੇ ਅਸੀਂ ਆਖਿਆ ਜੇ ਸਾਨੂੰ ਸਾਜ਼ ਬਣਾਉਣ ਵਾਸਤੇ ਤੋਰਿਆ ਏ, ਉਹ ਕਹਿੰਦੇ ਅਸੀਂ ਕਿੱਥੋਂ ਸਿੱਖੀਏ?
ਜੀ। ਹਾਂ,
ਫਿਰ ਅਸੀਂ ਇਹਨਾਂ ਦਾ ਨੰਬਰ ਦੇ ਦਈਦਾ, ਇਹ ਔਨਲਾਈਨ ਵੀ ਕਲਾਸਾਂ ਲਾਉਂਦੇ ਆ।
ਸਿੱਖੀਏ ਕਿ
ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਆ ਕਿ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਤੁਸੀਂ ਸਾਜ਼ ਕਿਤੋਂ ਵੀ ਸਿੱਖੋ, ਕਿਤੋਂ ਵੀ ਮਤਲਬ ਲਓ, ਵਜਾਓ, ਅਤੇ ਜੇ ਕਿਤੇ ਤੁਹਾਨੂੰ ਨਾ ਕਿਤੇ ਸਿਖਾਉਣ ਵਾਲਾ ਮਿਲੇ, ਉਸਤਾਦ ਗੁਰਪਾਲ ਸਿੰਘ ਜੀ ਰਬਾਬੀ।
ਵਾਹ ਵਾਹ, ਕਿਆ ਬਾਤ ਹੈ। ਹਾਂ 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 ਹਾਂ, ਸਾਨੂੰ ਫੋਨ ਕਰ ਲਿਓ ਭਾਜੀ। ਭਾਜੀ ਠੀਕ ਹੈ, ਫਿਰ ਇੱਦਾਂ ਹੀ ਕਰ ਦਈਏ ਇਹਨਾਂ ਨੂੰ, ਤੁਹਾਡਾ ਵੀ ਨੰਬਰ ਨਾਲ ਐਡ ਕਰ ਦਈਏ ਮੇਰਾ ਖਿਆਲ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ।
ਠੀਕ ਹੈ ਮਹਾਰਾਜ, ਮੇਰਾ ਦਾਸ ਦਾ ਨੰਬਰ ਉਨਾਸੀ ਅੱਠ ਸਤਾਹਠ ਜ਼ੀਰੋ ਚੁਰਾਨਵੇਂ ਉੱਨੀ ਆ ਅਤੇ ਉਨਾਸੀ ਅੱਠ ਸਤਾਹਠ seven nine eight six seven zero nine four one nine ਇਹ ਮੇਰਾ ਨੰਬਰ ਆ।
ਜੀ, ਦੁਬਾਰਾ ਬੋਲ ਦਿਓ ਨੰਬਰ ਇੱਕ ਵਾਰੀ। ਜੀ।
ਵੈਸੇ ਤਾਂ ਕਲਾਸਾਂ ਜਿਹੜੀਆਂ ਔਨਲਾਈਨ ਆ ਨਾ, ਉਹ ਗਰੁੱਪ ਕਲਾਸ ਹੋਵੇ ਤਾਂ ਚਲੋ ਸੌਖਾ ਹੋ ਜਾਂਦਾ ਲਾਉਣਾ, ਜਦੋਂ ਇਕੱਲੇ ਇਕੱਲੇ ਬੰਦੇ ਦੀ ਕਲਾਸ ਜਿਹੜੀ ਹੈ ਨਾ, ਉਹ ਲਾਉਣੀ ਬੜੀ ਔਖੀ ਆ।
ਹਾਂ ਹਾਂ, ਇਕੱਲੇ ਨੂੰ ਔਖਾ ਹੈ, ਸਮਾਂ ਔਖਾ। ਹਾਂ
ਫਿਰ ਉਹ ਕਈਆਂ ਵੀਰਾਂ ਦਾ ਸਾਡੇ ਨਾਲ ਸਮਾਂ ਨਹੀਂ ਰਲਦਾ।
ਜੀ।
ਅਤੇ ਮੈਂ ਕਹਿੰਦਾ ਹੁੰਦਾ ਵਾਂ ਵੀ ਜਿਹੜੇ tanti saaj ਆ, ਇਹ ਹੁੰਦੇ ਥੋੜ੍ਹੇ ਜਿਹੇ ਮੁਸ਼ਕਿਲ ਸਾਜ਼, ਅਤੇ ਜੇ ਡਾਇਰੈਕਟ ਆਪਾਂ ਕਹੀਏ ਵੀ ਮੈਂ ਰਬਾਬ ਲੈ ਕੇ ਇੱਧਰ ਬਹਿ ਜਾ ਫੋਨ ਅੱਗੇ ਅਤੇ ਅਗਲਾ ਰਬਾਬ ਲੈ ਕੇ ਦੂਜੇ ਪਾਸੇ ਬਹਿ ਜੇ, ਤਾਂ ਇੱਦਾਂ ਵੀ ਗੱਲ ਨਹੀਂ ਬਣਦੀ।
ਹਾਂ, ਟਾਈਮ ਲੱਗਦਾ ਇਹਨਾਂ ਨੂੰ। ਇੱਦਾਂ ਵੀ ਨਹੀਂ ਗੱਲ ਬਣਨੀ।
ਅਤੇ ਇੱਕ ਦੋ ਕਲਾਸਾਂ ਸਾਹਮਣੇ ਸਮਝ ਕੇ ਬੈਠਾ ਹੋਵੇ ਨਾ ਸਾਜ਼ ਕਿੱਦਾਂ ਫੜਨਾ ਆ, ਮਤਲਬ ਜੋ ਉਹਦਾ ਬੇਸਿਕ ਹੁੰਦਾ ਉਹ ਬੰਦਾ ਕਲੀਅਰ ਕਰ ਲਏ, ਉਹ ਤੋਂ ਬਾਅਦ ਕਹਾਣੀ ਜਿਹੜੀ ਆ ਔਨਲਾਈਨ ਵੀ ਚੱਲ ਸਕਦੀ ਵਧੀਆ।
ਜੀ। ਹਾਂ। ਹੂੰ।
ਅਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਇਹੀ ਆ ਵੀ ਪਹਿਲਾਂ ਆਪਾਂ ਜਿਹੜਾ ਵਾ ਇੱਕ ਦੋ ਵਾਰੀ ਮੇਲ ਮਿਲਾਪ ਕਰਕੇ ਜੇ ਹੋ ਸਕਦਾ ਜ਼ਰੂਰ, ਕਿਉਂਕਿ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਜਿਹੜੇ ਰਬਾਬੀ singh ਵੀ ਆ, ਤਾਊਸ ਵਜਾਉਣ ਵਾਲੇ ਵੀ, ਉਹ ਸਾਰੇ ਹਰ ਜਗ੍ਹਾ ਦੇ ਉੱਤੇ ਉਸਤਾਦ ਮੌਜੂਦ ਆ।
ਸੰਗਤ ਜ਼ਰੂਰ ਕਰਨੀ ਜੀ।
ਪਰ ਜੇ ਆਪਾਂ ਨੂੰ ਪਿਆਸ ਆ ਤਾਂ ਆਪਾਂ ਨੂੰ ਖੂਹ ਦੇ ਕੋਲ ਇੱਕ ਵਾਰੀ ਜਾਣਾ ਹੀ ਪੈਣਾ, ਅਤੇ ਉਹ ਤੋਂ ਬਾਅਦ ਭਾਵੇਂ ਘਰ ਤੱਕ ਪਾਈਪ ਲਾਈਨ ਜਿਹੜੀ ਜਿੱਦਾਂ ਖਿੱਚੀ ਜਾਂਦੀ ਹੁੰਦੀ ਆ ਔਨਲਾਈਨ ਵਾਲੀ, ਅਤੇ ਉਹ ਵੀ ਜਿਹੜਾ ਵਾ ਕਾਰਜ ਹੋ ਜਾਂਦੇ ਆ।
ਜੀ। ਜੀ।
ਸੋ
ਚਲੋ, ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਸਾਰਾ ਵੀਰਾਂ ਨਾਲ ਬਹੁਤ ਚੰਗਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ।
ਸੋ ਸੰਗਤ ਜੀ, ਅੱਜ ਅਸੀਂ ਕੋਈ ਗਿਣ ਮਿੱਥ ਕੇ ਨਹੀਂ ਆਏ, ਵੈਸੇ ਹੀ ਭਾਈ ਸਾਹਿਬ ਦੇ ਦਰਸ਼ਨ ਕਰਨ ਹੀ ਆਏ ਤੇ ਸਾਜ਼ ਚੱਲ ਰਹੇ ਸੀ ਤੇ ਅਸੀਂ ਵੀ ਇਹਨਾਂ ਕੋਲ ਬੈਠ ਕੇ ਮੈਂ ਕਿਹਾ ਚੱਲ ਨਾਲੇ ਦਰਸ਼ਕਾਂ ਦੇ ਸਾਹਮਣੇ ਕੁਛ ਨਵਾਂ ਲੈ ਕੇ ਆਈਏ, ਕਿਉਂਕਿ ਬਥੇਰਾ ਕੰਟਰੋਵਰਸੀ ਦੇ ਵਿੱਚ ਰੌਲਾ ਰੱਪਾ ਬਥੇਰਾ ਪਾ ਲਿਆ ਆਪਾਂ। ਅੱਜ ਦੀ ਵੀਡੀਓ ਜਿਹੜੀ ਰੂਹ ਨੂੰ ਸਕੂਨ ਦੇਣ ਵਾਸਤੇ ਹੀ ਭਾਈ ਗੁਰਲਾਲ ਸਿੰਘ ਦੇ ਘਰ ਬੈਠੇ ਹਾਂ ਆਪਾਂ। ਇੱਥੇ tanti saaj ਬਣਾਏ ਜਾਂਦੇ ਆ ਜ ਬੈਂਕਾ। ਜਦੋਂ ਵੀ ਕਿਤੇ ਮਾਝੇ ਦੀ ਧਰਤੀ ਤੇ ਆਓ, ਸ੍ਰੀ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਸਾਹਿਬ, ਤੇ ਇਹਨਾਂ ਕੋਲੋਂ ਮਿਲ ਕੇ ਜ਼ਰੂਰ ਜਾਇਓ। tanti saaj ਦਾ ਜਿਹੜੇ ਸ਼ੌਕੀਨ ਲੋਕ ਨੇ, ਜਿਹੜੇ ਇਹਨਾਂ ਨੂੰ ਪਿਆਰ ਕਰਨ ਵਾਲੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।